ਨਾ ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ ਮੰਮੀ, ਉਹਨੂੰ ਸੂਟ ਭੇਜਣ ਦੀ ਕੀ ਲੋੜ ਸੀ? ਨਿਕਲ ਕੇ ਆਈ ਹੋਈ ਨੂੰ ਮੇਰੀ ਕਰਾਤੀ ਬੇਇੱਜ਼ਤੀ ਸਾਰਿਆਂ ਸਾਹਮਣੇ ਤੁਸੀਂ ਨੇ। ਆਹੋ ਬੇਇੱਜ਼ਤੀ ਕਰਵਾਈ ਹੈਗੀ, ਸੂਟ ਭੇਜਣ ਦੀ ਕੀ ਲੋੜ ਸੀਗੀ? ਉਹ ਵੀ ਚੰਗੀ ਸ਼ੈ ਮਿਲੀ ਵੀ ਮੇਰੇ ਮਾਂ-ਬਾਪ ਨਹੀਂ ਹੈਗੇ, ਭਾਜਾਂ ਹੁਣ। ਨਹੀਂ ਮਾਂ-ਬਾਪ ਦੀ ਸੌ ਸੰਗ ਸ਼ਰਮ ਹੁੰਦੀ ਹੈ ਬਈ।
ਮੈਂ ਇਹਨੂੰ ਕਹਿ ਮੈਂ ਇਹਨੂੰ ਕਹਿ ਚੁੱਪ ਕਰ ਜਾ, ਠੀਕ ਹੈ ਨਾ, ਜ਼ਿਆਦਾ ਨਾ ਬੋਲ ਕਹਿ।
ਕਿਤੇ ਤਾਂ ਮਾਂ-ਬਾਪ ਵਿਆਹ ਕੇ ਤੋਰਦੇ ਕਿਤੇ ਆਪਦਾ ਭਾਈ ਸੀਗਾ ਉੱਡਿਆ ਹੀ।
ਜੱਸੀ ਆ ਗੱਲ ਹੁਣ ਤੂੰ ਛੱਡ ਵੀ ਦੇ। ਆ ਇੱਕੋ ਗੱਲ ਦਾ ਰੱਟਾ ਚਾੜਿਆ ਪਿਆ ਤੈਂ, ਹਟਦੀ ਓ ਨੀ ਤੂੰ, ਬੋਲੀਓ ਜਾਨੀ ਆ ਗਾਹਾਂ ਗਾਹਾਂ।
ਬੇਸ਼ਰਮ ਐ, ਲੱਗ ਰਹੀ ਹੈ ਕੱਪੜੇ ਧੋਣ ਮੇਰੀ ਮਸ਼ੀਨ 'ਚ ਨਾ, ਤੇਰੇ ਪੇਕੇ ਨੇ ਦਿੱਤੀ ਸੀ ਇਹ।
ਦੀਦੀ, ਮੈਂ ਕਿਹੜਾ ਆਪਦੇ ਕੱਲੀ ਦੇ ਧੋਨੀ ਆ? ਮੇਰੇ ਤਾਂ ਇੱਕ ਸੂਟ ਹੁੰਦਾ, ਨਾਲੇ ਸਾਰੇ ਟੱਬਰ ਦੇ ਤੁਹਾਡੇ ਹੀ ਹੁੰਦੇ ਆ।
ਹੋਈ ਜਾਣ ਬਈ, ਮੇਰੀ ਮਸ਼ੀਨ 'ਚ ਧੋਣ ਦੀ ਲੋੜ ਨਹੀਂ ਹੈਗੀ, ਆਪਦੀ ਮਸ਼ੀਨ ਲਿਆਓ, ਤੂੰ ਲਿਆ ਆਪਦੀ ਮਸ਼ੀਨ। ਉਹ 'ਚ ਧੋਇਆ ਕਰੀ।
ਕੋਈ ਨਾ। ਮੈਂ ਆਪਦਾ ਸੂਟ ਕੱਢ ਲੈਣੀ ਇਹਦੇ ਚੋਂ ਤੇ ਤੁਸੀਂ ਆਪਦੇ ਤੋਂ ਦੇਖ ਕੇ ਨਾ ਸੱਚੀ ਆਪਦੀ ਮਾਂ ਦੀ ਯਾਦ ਆ ਜਾਂਦੀ ਹੈ।
ਵੀ ਬਹੁਤ ਕਰਦੀ ਆ
ਫੜਾ ਇੱਧਰ ਸੂਟ, ਮੈਂ ਹੀ ਸਮਿਆ ਲੂੰਗੀ। ਦੇਖ ਨਾਲੇ ਕਿੰਨੀ ਖੁਸ਼ ਹੋਈ ਫਿਰਦੀ ਐ ਸੂਟ ਨੂੰ ਲੈ ਕੇ।
ਜੱਸੀ, ਤੇਰੀ ਮਾਂ ਨੇ ਸੂਟ ਇਹਦੇ ਵਾਸਤੇ ਭੇਜਿਆ, ਤੈਂ ਕਾਹਤੇ ਖੋਇਆ ਤੂੰ?
ਮੇਰੀ ਮਾਂ ਨੇ ਨਹੀਂ ਭੇਜਿਆ, ਉਹੀ ਲੈ ਕੇ ਆਇਆ ਹੁਣ ਉਹਨੂੰ ਬਾਹਲਾ ਹੇਜ ਆਉਂਦਾ ਇਹਦਾ। ਮੇਰੀ ਮਾਂ ਦਾ ਮੇਰੀ ਮਾਂ ਦਾ ਤਾਂ ਮੈਨੂੰ ਪਤਾ ਹੈ ਵੀ ਉਹਨੂੰ ਪਤਾ ਸਾਰੇ ਦੇ ਕਰਤੂਤਾਂ ਦਾ ਵੀ ਕਹੀ ਜੀ ਹੈ ਇਹ।
ਵਾਹਿਗੁਰੂ ਸਤਨਾਮ।
ਹਾਏ ਹਾਏ ਪ੍ਰੀਤ, ਆ ਕੀ ਕਰਨ ਲੱਗੀ ਆ ਤੂੰ?
ਕੱਪੜੇ ਧੋਨੀ ਆ ਮੰਮੀ।
ਹਾਏ ਹਾਏ, ਐਨੀ ਠੰਡ ਪਈ ਆ, ਦੱਸ ਬਹਿ ਗਈ ਹੱਥਾਂ ਨਾਲ ਕੱਪੜੇ ਧੋਣ, ਮਸ਼ੀਨ ਦੇ ਵਿੱਚ ਪਾ ਦੇ ਪੁੱਤ।
ਮੰਮੀ, ਮੈਂ ਨਾ ਕਿਸੇ ਦਾ ਅਹਿਸਾਨ ਨਹੀਂ ਲੈਣਾ ਹੈਗਾ। ਕੋਈ ਨਾ, ਰੱਬ ਨੇ ਹੱਥ ਦਿੱਤੇ ਨੇ, ਹੱਥਾਂ ਨਾਲ ਧੋ ਲੂੰਗੀ ਮੈਂ।
ਲੈ ਹੱਥਾਂ ਨਾਲ ਕਾਹਤੇ ਧੋਏਂਗੀ? ਕੋਈ ਗੱਲ ਨਹੀਂ ਪੁੱਤ, ਮਸ਼ੀਨ 'ਚ ਪਾ ਦੇ, ਠੰਡ ਐਨੀ ਆ, ਬਿਮਾਰ ਤਾਂ ਤੂੰ ਪਹਿਲਾਂ ਹੀ ਹੋਈ ਪਈ ਆ, ਜ਼ੁਕਾਮ ਤਾਂ ਤੈਨੂੰ ਪਹਿਲਾਂ ਹੀ ਇੰਨਾ ਹੋਇਆ ਹੋਇਆ।
ਮੰਮੀ, ਕੱਲ ਹੱਥ ਨੇ ਮੈਂ ਧੋਂਦੀ ਸੀ ਚੰਗੇ ਭਲੇ ਮਸ਼ੀਨ 'ਚ, ਮੈਨੂੰ ਪਤਾ ਕਿੰਨਾ ਕੁਝ ਬੋਲ ਕੇ ਗਈ ਐ। ਮੈਥੋਂ ਰੋਜ਼ ਰੋਜ਼ ਨਹੀਂ ਕਿਸੇ ਦੀ ਗੱਲਾਂ ਸੁਣੀਆਂ ਜਾਂਦੀਆਂ।
ਅੱਛਾ, ਉਹਨੇ ਰੋਕਿਆ ਤੈਨੂੰ ਵੀ ਮਸ਼ੀਨ 'ਚ ਕੱਪੜੇ ਨਾ ਧੋਈ ਹੈ?
ਉਹਨੇ ਅਗਲੀ ਨੇ ਕਿਹਾ ਹੈ, ਕਹਿੰਦੀ ਮੇਰੇ ਮਾਪੇ ਨੇ ਦਿੱਤੀ ਹੈ ਬਈ, ਕਹਿੰਦੀ ਮੇਰੀ ਕਿਸੇ ਵੀ ਚੀਜ਼ ਨੂੰ ਹੱਥ ਲਾਉਣ ਦੀ ਲੋੜ ਨਹੀਂ। ਫਿਰ ਮੈਂ ਉਹੀ ਧੱਕੇ ਨਾਲ ਉਹਦੀ ਚੀਜ਼ਾਂ ਵਰਤੀ ਜਾਵਾਂ?
ਪੁੱਤ ਛੱਡ ਦੇ ਤੂੰ ਇੱਥੇ ਹੀ ਕੱਪੜੇ, ਆ ਜਾ ਅੰਦਰ। ਮੈਂ ਉਹਨੂੰ ਤਾਂ ਮੈਂ ਸੁਧਾਰਦੀ ਆ, ਮੈਂ ਦੇਖਦੀ ਆ ਉਹ ਕਿੰਨੀ ਕੁ ਦੇਰ ਤੈਨੂੰ ਰੋਕੂਗੀ।
ਹੁਣ ਮੰਮੀ ਰੋਜ਼ ਹੀ ਉਹਦੇ ਨਾਲ ਲੜਾਈਆਂ ਪਾਈ ਹੈਗੀ, ਉਹ ਤਾਂ ਜਿਹੀ ਜੀ ਹੈਗੀ ਹੈਗੀ ਆ, ਆਪਾਂ ਥੋੜੀ ਉਹਦੇ ਵਰਗੇ ਬਣਨਾ। ਕੋਈ ਨਾ, ਮੈਂ ਹੱਥ ਨਾਲ ਧੋ ਲੂੰਗੀ, ਕਿਹੜਾ ਵੱਡੀ ਗੱਲ ਆ।
ਲੜਾਈ ਨਹੀਂ ਪਾਉਣੀ ਹੈਗੀ, ਤੈਨੂੰ ਇੱਕ ਸਕੀਮ ਦੱਸੂਗੀ, ਉਹਨੂੰ ਤਾਂ ਮੈਂ ਕਰਦੀ ਆ ਸਿੱਧੀ, ਜਿਹੜੀ ਉਹ ਇੰਨੀ ਚਾਮਲੀ ਹੋਈ ਆ। ਛੱਡ ਦੇ ਪੁੱਤ, ਇੰਨੀ ਠੰਡ 'ਚ ਹੱਥ ਨਾਲ ਨਾ ਕੱਪੜੇ ਧੋ, ਆ ਜਾ ਅੰਦਰ ਨੂੰ ਤੂੰ।
ਮੰਮੀ, ਮੈਨੂੰ ਤਾਂ ਐ ਸੀ, ਮੈਂ ਤਾਂ ਮਸ਼ੀਨ 'ਚ ਤਾਂ ਧੋ ਲੈਂਦੀ ਸੀਗੀ, ਮਾਂ ਚਲੋ ਚ ਸੁੱਕ ਵਧੀਆ ਜਾਂਦੇ ਨੇ, ਧੁੰਦ ਦੇਖ ਲਓ ਕਿੰਨੀ ਹੋਈ ਪਈ ਆ। ਹੁਣ ਜਦੋਂ ਅਗਲੀ ਨਹੀਂ ਮਾਣ, ਹੁਣ ਕੀ ਸਕੀਮਾਂ ਲਾਵਾਂਗੇ ਆਪਾਂ? ਹੁਣ ਆਪਦੇ ਘਰ 'ਚ ਸਕੀਮਾਂ ਲਈ ਜਾਈਏ।
ਕੋਈ ਗੱਲ ਨਹੀਂ, ਮੈਂ ਤੈਨੂੰ ਦੱਸੂਗੀ। ਰੱਖ ਦੇ ਆ ਟੋਕਰੀ ਜੀ 'ਚ ਰੱਖ ਦੇ ਕੱਪੜੇ, ਨਾਲੇ ਉਹ ਤੋਂ ਹੀ ਧਵਾਉਂਗੀ ਫਿਰ ਮੈਂ।
ਧੋ ਲੈਣੀ ਆ ਮੰਮੀ ਜ਼ਰੂਰੀ
ਕੋਈ ਗੱਲ ਨਹੀਂ, ਤੂੰ ਰਹਿਣ ਦੇ, ਆ ਜਾ। ਉੱਠਿਆ ਪੁੱਤ, ਕਹਿਣਾ ਮੰਨੀ ਦਾ ਹੁੰਦਾ, ਕਿਉਂ ਤੂੰ ਜਿੱਦ ਫੜੀ ਆ?
ਕੋਸਾ ਪਾਣੀ ਪਾਇਆ ਸੀ ਮੈਂ ਤਾਂ।
ਨਹੀਂ, ਕੋਈ ਗੱਲ ਨਹੀਂ, ਕੋਸੇ ਨੂੰ ਕੁਛ ਨਹੀਂ ਹੁੰਦਾ ਹੈਗਾ। ਠੰਡੇ 'ਚ ਕਿ ਝੱਲੇਂਗੀ ਫਿਰ ਜੇ ਕੋਸੇ 'ਚ ਪਾਏ ਨੇ।
ਚਲੋ ਮੈਂ ਉਨੀ ਆ ਸਾਂਭ ਕੇ, ਤੁਸੀਂ ਚੁੱਪ।
ਆ ਜਾ, ਧੋਣ ਨਾ ਲੱਗ ਜੀ ਕਿਤੇ।
ਮੰਮੀ, ਸਿਰ ਬੰਨਣ ਨੂੰ ਕਾਹਨੂੰ ਕਹਿਤਾ ਤੁਸੀਂ ਮੈਨੂੰ?
ਪੁੱਤ, ਹੁਣ ਤੂੰ ਦੇਖੀ ਜਾਈਂ ਅੱਗੇ ਅੱਗੇ ਹੁੰਦਾ ਕੀ ਆ। ਨਾਲੇ ਮੇਰੀ ਗੱਲ ਸੁਣ ਲੈ, ਜੇ ਹੁਣ ਉਹ ਤੈਨੂੰ ਕੁਝ ਬੋਲੂਗੀ ਤੈਂ ਨਹੀਂ ਬੋਲਣਾ, ਉਹਦੇ ਨਾਲ ਮੈਂ ਆਪੇ ਗੱਲ ਕਰੂੰਗੀ, ਜਿਹੜੀ ਉਹ ਇੰਨੀ ਚਾਮਲ ਗਈ।
ਮੈਂ ਕਿੱਥੇ ਬੋਲਦੀ ਆ? ਮੈਂ ਤਾਂ ਪਹਿਲਾਂ ਵੀ ਨਹੀਂ ਕਦੇ ਬੋਲੀ ਹੈਗੀ।
ਨਾਲੇ ਮਾੜਾ ਮੋਟਾ ਤੂੰ ਆਪਣਾ ਧਿਆਨ ਰੱਖ ਲਿਆ ਕਰ, ਨਾ ਤਾਂ ਤੂੰ ਪੈਰਾਂ 'ਚ ਕੁਝ ਪਾ ਕੇ ਰੱਖਦੀ ਆ। ਠੰਡ ਪਤਾ ਵੀ ਕਿੰਨੀ ਆ ਆ ਹੁਣ ਜ਼ੁਕਾਮ ਨੇ ਸਾਰੇ ਟੱਬਰ ਨੂੰ ਜ਼ੁਕਾਮ ਹੋ ਜਾਣਾ, ਲਾਗੇ ਦੀ ਬਿਮਾਰੀ ਹੁੰਦੀ ਐ ਤਾਂ ਮਨ।
ਕੋਈ ਨਾ ਮੰਮੀ, ਜ਼ੁਕਾਮ ਹੀ ਹੋਇਆ ਹੈ। ਨਾਲ ਚੰਗੀ ਭਲੀ ਮੈਂ ਕੱਪੜੇ ਧੋਈ ਜਾਂਦੀ ਸੀਗੀ, ਆ ਦੁਪਹਿਰੇ ਜੀ ਧੁੱਪ ਨਿਕਲ ਜਾਂਦੀ ਹੁੰਦੀ ਹੈ, ਸੁੱਕ ਜਾਂਦੇ ਪਰਾਂ।
ਆਹੋ, ਹੱਥਾਂ ਨਾਲ ਧੋਏ ਹੋਏ ਤਾਂ ਤੇਰੇ 10 ਦਿਨ ਨਹੀਂ ਸੁੱਕਣੇ, ਬਾਹਰ ਗਾਹਾਂ ਧੁੱਪ ਨਿਕਲਦੀ ਆ। ਜੇ ਮਸ਼ੀਨ 'ਚ ਸੁਕਾਉਂਦੇ ਆ ਤਾਂ ਵੀ ਨਹੀਂ ਸੁੱਕਦੇ ਹੁਣ ਤਾਂ ਪੁੱਤ ਕੱਪੜੇ। ਹੱਥਾਂ ਨਾਲ ਧੋ ਕੇ ਕਿੱਥੇ ਤੂੰ ਨਿਚੋੜ ਕੇ ਪਾਏਂਗੀ ਉਹਨਾਂ ਨੂੰ?
ਹੋਰ ਕੀ ਕਰੀਏ ਮੰਮੀ, ਜਦੋਂ ਅਗਲੀ ਨੇ ਕਹਿ ਹੀ ਦਿੱਤਾ ਵੀ ਮੇਰੀ ਮਸ਼ੀਨ 'ਚ ਧੋਣੇ ਨਹੀਂ ਹੈਗੇ।
ਮੰਮੀ, ਕੀ ਗੱਲ ਹੋ ਗਈ? ਅੱਜ ਰੋਟੀ ਨਹੀਂ ਬਣਾਈ ਹੈਗੀ ਤੁਸੀਂ?
ਨਾ ਮੈਂ ਅੱਗੇ ਰੋਟੀ ਬਣਾਉਣੀ ਆ, ਪ੍ਰੀਤ ਬਣਾਉਂਦੀ ਹੁੰਦੀ ਆ। ਅੱਜ ਉਹਦਾ ਸਿਰ ਦੁਖਦਾ, ਤੈਨੂੰ ਦਿਖਦਾ ਨਹੀਂ ਹੈਗਾ? ਬਿਮਾਰ ਹੋਈ ਪਈ ਆ, ਜ਼ੁਕਾਮ ਇੰਨਾ ਹੋਇਆ ਪਿਆ। ਮੈਂ ਹੀ ਕਿਹਾ ਮੈਂ ਕਿਹਾ ਭਾਈ ਪੈ ਜਾ ਘੜੀ ਤੂੰ ਆਪਣਾ ਗੋਲੀ ਲੈ ਕੇ। ਉਹ ਬੈਠੀ ਕੱਪੜੇ ਧੋਣ ਧੋਂਦੀ ਤੀ ਇੰਨੀ ਠੰਡ ਦੇ ਵਿੱਚ।
ਤੁਹਾਨੂੰ ਪਤਾ ਮੰਮੀ, 10 ਤੋਂ ਉੱਪਰ ਟਾਈਮ ਹੋਇਆ ਪਿਆ, ਮੈਨੂੰ ਤਾਂ ਭੁੱਖ ਲੱਗੀ ਪਈ ਸੀ।
ਜੇ ਭੁੱਖ ਲੱਗੀ ਹੋਈ ਆ ਭਾਈ, ਰੋਟੀ ਬਣਾ ਲਾ ਫਿਰ ਤੂੰ।
ਪ੍ਰੀਤ ਬਣਾ ਦੂਗੀ, ਡੇਲੀ ਤਾਂ ਹੀ ਬਣਾਉਂਦੀ ਹੈ ਰੋਟੀ। ਗੋਲੀ ਲੈ ਲਈ ਪ੍ਰੀਤ?
ਨਾ ਪ੍ਰੀਤ ਕਿਵੇਂ ਬਣਾ ਦੂਗੀ? ਜ਼ੁਕਾਮ ਤਾਂ ਉਹਨੂੰ ਇੰਨਾ ਹੋਇਆ ਪਿਆ। ਮੈਂ ਤਾਂ ਉਹਨੂੰ ਪਹਿਲਾਂ ਹੀ ਬੋਲ ਕੇ ਹਟੀ ਆ ਵੀ ਭਾਈ ਕਿਸੇ ਖਾਣ ਪੀਣ ਵਾਲੀ ਚੀਜ਼ ਨੂੰ ਹੱਥ ਨਾ ਲਾਈ, ਉਹੀ ਸਾਰੇ ਟੱਬਰ ਨੂੰ ਜ਼ੁਕਾਮ ਹੋ ਜਾਊਗਾ ਫਿਰ।
ਲੈ ਫਿਰ ਰੋਟੀ ਕੌਣ ਬਣਾਊਗਾ? ਤੁਸੀਂ ਬਣਾ ਦਿਓ ਫਿਰ।
ਲੈ ਹੁਣ ਮੈਂ ਬਣਾ ਕੇ ਦਊਂ? ਅੱਗੇ ਤੂੰ ਹੀ ਕਰਦੀ ਤੀ ਜੱਸੀ, ਕਿਉਂ ਡ- ਟਲਣ ਲੱਗ ਗਈ ਇੰਨਾ? ਤੂੰ ਬਣਾ ਲੈ ਰੋਟੀ।
ਮੈਥੋਂ ਨਹੀਂ ਬਣਦੀ ਹੈਗੀ ਰੋਟੀ ਮੰਮੀ, ਸਿੱਧੀ ਜਿਹੀ ਗੱਲ ਆ ਮੇਰੀ ਤਾਂ, ਜੇ ਬਣਾਉਣੀ ਹੈ ਬਣਾ ਦਿਓ।
ਅੱਛਾ, ਹੁਣ ਤੈਨੂੰ ਮੈਂ ਰੋਟੀ ਵੀ ਬਣਾ ਕੇ ਦਵਾਂ? ਭਾਈ ਮੇਰੇ ਤੋਂ ਤਾਂ ਆਪ ਨਹੀਂ ਪੱਕਦੀਆਂ ਹੈਗੀਆਂ, ਇਹ ਵੀ ਬਿਮਾਰ ਆ, ਹੁਣ ਤੈਨੂੰ ਇਹ ਬਣਾਉਣੀ ਪੈਣੀ ਆ।
ਫਿਰ ਬਣਾ ਦੂਗੀ ਔਖੀ ਸੌਖੀ ਬੈਠ ਕੇ, ਪਹਿਲਾਂ ਵੀ ਤਾਂ ਇਹੀ ਬਣਾਉਂਦੀ ਐ।
ਤੈਨੂੰ ਕਹਿ ਤਾਂ ਦਿਆ ਭਾਈ ਉਹਨੂੰ ਇੰਨਾ ਜ਼ੁਕਾਮ ਹੋਇਆ ਹੋਇਆ, ਉਹ ਕਿਵੇਂ ਬਣਾ ਦੂਗੀ?
ਮੈਨੂੰ ਤਾਂ ਲੱਗਿਆ ਦੀਂਦਾ ਨਹੀਂ ਮੰਮੀ ਕਿਤੇ ਜ਼ੁਕਾਮ ਇਹਨੂੰ, ਡਰਾਮੇ ਕਰਦੀ ਆ ਸਾਰੇ ਜ਼ੁਕਾਮ ਜੁਕਾਮ ਕਰਨ ਲੱਗਿਆ ਇਹਨੂੰ।
ਜੱਸੀ, ਆਈ ਨਹੀਂ ਬੋਲੀਦਾ ਹੁੰਦਾ ਕਿਸੇ ਨੂੰ, ਜੇ ਕੁਝ ਦੁਖਦਾ ਤਾਂ ਹੀ ਬੈਠੀ ਆ। ਨਾਲੇ ਜ਼ੁਕਾਮ ਕਾਤੇ ਨਹੀਂ ਹੋਇਆ ਹੈਗਾ? ਆ ਦੇਖ ਲੈ, ਸਿਰ ਤਾਂ ਉਹਦਾ ਇੰਨਾ ਦੁਖਦਾ ਏ।
ਮੰਮੀ, ਤੂੰ ਮੇਰੇ ਬਾਲੇ ਮੈਂ ਕਈਆਂ ਕਰਾਉਣ ਲੱਗ ਗਈ, ਮੈਨੂੰ ਨਹੀਂ ਲੱਗਦਾ ਸਿਰ ਬੰਨੀ ਬੈਠੀ, ਜਾਣ ਕੇ ਬੈਠੀ ਐ, ਡਰਾਮੇ ਕਰਦੀ ਐ ਸਾਰੇ।
ਨਾ ਮੈਂ ਤਾਂ ਕੀ ਕਰਤੀਆਂ ਇਹਦੀਆਂ ਮੈਂ ਹੁਣ? ਜੇ ਬੰਦਾ ਬਿਮਾਰ ਠਮਾਰ ਆ, ਉਹਦੇ ਕੋਲ ਬੈਠਣਾ ਤਾਂ ਹੈਗਾ ਹੀ ਆ।
ਜਾਣ ਕੇ ਬੈਠੀ ਐ, ਪੈਰ 'ਚ ਪੈਰ ਧਰ ਲੱਗੀ ਤੂੰ ਵੀ ਇਹਦੇ 'ਚ। ਚੱਲ ਕੋਈ ਨਾ, ਰੋਟੀ ਤਾਂ ਮੈਂ ਬਣਾ ਲੂੰਗੀ, ਪਰ ਇਹਦੀ ਨਹੀਂ ਮੈਂ ਬਣਾਉਂਦੀ ਹੈਗੀ, ਮੈਂ ਤਾਂ ਆਪਦੀ ਬਣਾ ਕੇ ਖਾਂਦੀ ਆ।
ਮੈਨੂੰ ਤਾਂ ਦੋਏ ਤੁਸੀਂ ਇੱਕ ਜਿਹੀਆਂ ਹੀ ਹੋ, ਮੈਨੂੰ ਕਿਸੇ 'ਚ ਫਰਕ ਨਹੀਂ ਹੈਗਾ। ਨਾਲੇ ਜੱਸੀ, ਤੂੰ ਜ਼ਿਆਦਾ ਹੀ ਨਾ ਬੋਲੀ ਜਾਇਆ ਕਰ।
ਦੋਨੇ ਕਾਹਨੂੰ ਮੰਮੀ ਇੱਕੋ ਜਿਹੀਆਂ, ਇਹੀ ਲੱਗਦੀ ਆ ਹੁਣ ਤਾਂ ਤੈਨੂੰ ਪਿਆਰੀ, ਮੈਂ ਤਾਂ ਕਾਹਨੂੰ ਲੱਗਦੀ ਆ ਚੱਲ
ਜਾਂ ਬਣਾ ਲਾ, ਇਹ ਵੀ ਰੋਟੀ ਖਾ ਕੇ ਦਵਾਈ ਹੋਰ ਲੈ ਲੂਗੀ, ਇੱਕ ਗੋਲੀ ਲੱਤੀ ਆ, ਫਿਰ ਇਹਨੂੰ ਬਬਲੂ ਨੂੰ ਕਹੂੰ ਦਵਾਈ ਦਵਾ ਕੇ ਲੈ ਕੇ ਆਊਗਾ।
ਗੱਲ ਸੁਣੀ ਨਹੀਂ ਹੈਗੀ ਮੰਮੀ ਤੈਨੂੰ, ਮੈਂ ਆਪਦੀ ਬਣਾਉਂਗੀ, ਇਹਦੀ ਨਹੀਂ ਬਣਾਉਂਦੀ ਹੈਗੀ ਰੋਟੀ।
ਮਰੀ ਜਾਵੇ ਭੁੱਖੀ ਬਈ ਬੈਠੀ ਰਵੇ ਅਗਲੀ ਬੰਨੀ ਬੈਠੀ ਆ ਸਿਰ
ਨਾ ਕਿਉਂ? ਨਾ ਅੱਗੇ ਵੀ ਤਾਂ ਪ੍ਰੀਤ ਬਣਾਉਂਦੀ ਆ, ਸਾਰੇ ਟੱਬਰ ਦੀ ਬਣਾਉਂਦੀ ਆ, ਹੁਣ ਤੂੰ ਆਪਣੀ ਕੱਲੀ ਬਣਾਏਂਗੀ?
ਬਣਾਈ ਜਾਵੇ ਹਾਂ, ਮੈਥੋਂ ਸਾਰੇ ਟੱਬਰ ਦਾ ਠੇਕਾ ਨਹੀਂ ਲਿਆ ਹੋਇਆ, ਮੈਥੋਂ ਨੀ ਪੱਕਦੀ ਸਾਰੇ ਟੱਬਰ ਟੁੱਬਰ ਦੀ।
ਚੱਲ ਠੀਕ ਆ ਭਾਈ, ਮਰਜ਼ੀ ਆ ਤੇਰੀ, ਜਿਹੜਾ ਕੁਝ ਕਰਨਾ ਕਰ ਲਾ ਤੂੰ। ਲੈ ਦੱਸ।
ਤੁਹਾਨੂੰ ਕਿਹਾ ਸੀ ਨਾ ਮੰਮੀ ਮੈਂ, ਐਵੇਂ ਵਾਧੂ ਲੜਾਈ ਵਧਾਉਣ ਦਾ ਕੀ ਫਾਇਦਾ? ਚੰਗੇ ਭਲੇ ਮੈਂ ਕੰਮ ਕਰੀ ਜਾਂਦੀ ਸੀ, ਕਿੰਨੀਆਂ ਸੁਣਾ ਗਈ ਉਰੇ ਖੜੀ ਖੜੀ।
ਪੁੱਤ, ਜੇ ਤੂੰ ਇੱਕਣੇ ਕੰਮ ਕਰੀ ਜਾਂਦੀ ਐ ਨਾ ਤਾਂ ਹੋਰ ਸਿਰ ਚੜਨਾ ਤੀਗਾ। ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਆਪੇ ਸੁਧਾਰੂੰਗੀ। ਨਾਲੇ ਹੁਣ ਤੂੰ ਕੁਝ ਨਹੀਂ ਬੋਲਣਾ ਹੈਗਾ। ਦੇਖਦੀ ਹੁਣ ਇਹਦਾ ਕੀ ਬਣਾਉਣੀ ਆ ਮੈਂ, ਸਾਰਾ ਕੰਮ ਇਹ ਤੋਂ ਕਰਾਉਂਗੀ। ਰੋਟੀ ਆਪਣੀ ਕਿਵੇਂ ਬਣਾਊਗੀ? ਸਾਰਿਆਂ ਦੀ ਬਣਾਊ, ਜੇ ਨਹੀਂ ਬਣਾਊ ਫੇਰ ਲਾਊਂ ਇਹਦੇ ਮੈਂ ਛਿੱਤਰ। ਦੱਸੂ ਮੁੰਡੇ ਨੂੰ ਫੋਨ ਕਰਕੇ।
ਲੈ ਐਂ ਕਰਦੀ ਆ, ਮੰਮੀ ਨੂੰ ਤਾਂ ਕਹਿ ਦਿੰਨੀ ਆ ਰੋਟੀ ਖਾ ਲੂਗੀ ਉਹ ਤਾਂ, ਉਹਦੀ ਤਾਂ ਮੈਂ ਬਣਾਤੀ। ਮੰਮੀ, ਰੋਟੀ ਖਾ ਲਓ ਤੁਸੀਂ।
ਰੋਟੀ ਤਾਂ ਮੈਂ ਖਾ ਲੈਣੀ।
ਐਂ ਕਰਿਓ, ਕੱਪੜੇ ਫੇਰ ਧੋ ਲਿਓ, ਪਹਿਲਾਂ ਰੋਟੀ ਖਾ ਲਓ।
ਕੱਪੜੇ ਮੇਰੇ ਤੋਂ ਨਹੀਂ ਧੋ ਹੋਣੇ ਭਾਈ, ਇਹਨੂੰ ਮਸ਼ੀਨ 'ਚ ਪਾ ਦੇ, ਤਾਂ ਲੈ ਕੇ ਆਈ ਤੀ ਇਕੱਠੇ ਕਰਕੇ ਮੈਂ।
ਮਸ਼ੀਨ 'ਚ ਪਾਉਣੇ ਨੇ? ਫਿਰ ਐਂ ਕਰੋ ਮੰਮੀ, ਤੁਸੀਂ ਪਾਇਓ ਮਸ਼ੀਨ 'ਚ।
ਮੈਨੂੰ ਗਾਹਾਂ ਮਸ਼ੀਨ ਚਲਾਉਣੀ ਆਉਂਦੀ ਆ, ਫੇਰ ਕਹੇਂਗੀ ਉਹਦਾ ਕੋਈ ਬਟਨ ਖਰਾਬ ਕਰਤਾ। ਲੈ ਫੜ, ਪਾ ਦੇ ਪੁੱਤ, ਧੋ ਦੇ ਕੱਪੜੇ, ਨਾਲੇ ਉਹ ਟੋਕਰੀ ਜਿਹੀ 'ਚ ਪਏ ਨੇ, ਉਹ ਵੀ ਪਾ ਦੀ, ਧੋ ਹੋ ਜਾਣਗੇ ਕੱਪੜੇ।
ਮੰਮੀ, ਸਵੇਰੇ ਸਵੇਰੇ ਕਿਉਂ ਕੱਪੜੇ ਧਵਾਉਂਦੇ ਹੋ ਮੈਥੋਂ? ਮੈਂ ਬਿਮਾਰ ਹੋਣਾ ਦੱਸ? ਮੈਨੂੰ ਰੋਟੀ ਖਾ ਲੈਣ ਦੇ, ਫੇਰ ਧੋ ਦੂੰਗੀ।
ਨਾ ਮੇਰੀ ਗੱਲ ਸੁਣ, ਬਿਮਾਰ ਹੋਣ ਨੂੰ ਤੈਂ ਕਿਹੜਾ ਹੱਥਾਂ ਨਾਲ ਬੈਠ ਕੇ ਧੋਣੇ ਨੇ? ਮਸ਼ੀਨ 'ਚ ਪਾਉਣੇ ਨੇ, ਤੇਰੇ ਰੋਟੀ ਖਾਂਦੀ ਖਾਂਦੀ ਧੋ ਹੋ ਜਾਣਗੇ, ਨਾਲੇ ਮਾੜੀ ਮੋਟੀ ਹਵਾ ਨਿਕਲ ਜੂ ਵਿੱਚ ਹੀ। ਤੈਨੂੰ ਪਤਾ ਏ ਧੁੱਪ ਤਾਂ ਨਿਕਲਦੀ ਨਹੀਂ ਹੈਗੀ, ਕੱਪੜੇ ਤਾਂ ਪਹਿਲਾਂ ਹੀ ਨਹੀਂ ਸੁੱਕਦੇ। ਨਾਲੇ ਮੇਰੀ ਗੱਲ ਸੁਣ, ਉਹ ਵੀ ਤਾਂ ਸਵੇਰੇ ਸਵੇਰੇ ਹੱਥਾਂ ਨਾਲੇ ਧੋਂਦੀ ਆ ਕੱਪੜੇ ਰੋਜ਼, ਤਾਂ ਹੀ ਬਿਮਾਰ ਹੋਈ ਆ ਉਹ।
ਕਿਉਂ, ਮੈਂ ਕਿ ਉਹਨੂੰ ਕਿਹਾ ਸੀ ਮੰਮੀ ਤੂੰ ਕੱਪੜੇ ਧੋ ਕੇ ਆ?
ਚੱਲ ਠੀਕ ਆ, ਹੁਣ ਪਾ ਦੇ ਮਸ਼ੀਨ ਦੇ ਵਿੱਚ।
ਅ, ਮੈਥੋਂ ਨਹੀਂ ਪਾਈਦੇ ਹੈਗੇ, ਤੂੰ ਪਾਇਆ ਜਾ, ਮੈਂ ਤੈਨੂੰ ਦੱਸ ਦਿੰਨੀ ਆ, ਜਾ ਤੂੰ ਪਾ ਦੇ।
ਮੈਂ ਤੈਨੂੰ ਇੱਕ ਵਾਰ ਕਹਿਤਾ, ਫੇਰ ਉਦਣ ਵਾਂਗੂ ਲੜੇਂਗੀ।
ਮੈਂ ਤਾਂ
ਉਹਦੇ ਤੇ ਲੱਗ ਗਿਆ ਤੀ ਤੇਰੇ ਸਾਹਮਣੇ 3000 ਰੁਪਇਆ ਲੱਗ ਗਿਆ ਤੀ ਉਹ ਬਟਨ ਜਿਹਾ ਖਰਾਬ ਹੋਇਆ ਜਦ।
ਮੈਨੂੰ ਤਾਂ ਆਪ ਮੇਰਾ ਸਿਰ ਸਿਰ ਦੁਖੀ ਜਾਂਦਾ ਮੇਰਾ ਮੰਮੀ, ਮੈਂ ਤਾਂ ਰੋਟੀ ਖਾਣੀ ਆ ਬਈ, ਤੂੰ ਧੋ ਦੇ ਜਾ, ਉਹਨੂੰ ਕਹਿ ਦੇ ਪ੍ਰੀਤ ਨੂੰ ਆਪੇ ਧੋ ਦੂਗੀ
ਬਈ ਜੱਸੀ ਮੇਰੀ ਗੱਲ ਸੁਣ ਲੈ, ਨਾਲੇ ਮੁੰਡੇ ਨੇ ਵੀ ਕੱਲ ਨੂੰ ਛੁੱਟੀ ਆਉਣਾ, ਤੈਨੂੰ ਪਤਾ ਏ। ਉਹਦੇ ਆਉਂਦੀ ਨੂੰ ਆ ਇੰਨੇ ਮੈਲੇ ਕਚੈਲੇ ਅੰਦਰ ਕੱਪੜੇ ਪਏ ਹੋਣਗੇ, ਤੈਨੂੰ ਪਤਾ ਬੋਲਦਾ ਵੀ ਆ, ਸਫਾਈ ਦਾ ਵੀ ਇੰਨਾ ਧਿਆਨ ਰੱਖਦਾ। ਮੇਰੀ ਗੱਲ ਸੁਣ ਪੁੱਤ, ਜਾ ਪਾਇਆ।
ਦਿਨੇ ਧੋ ਦਾਂਗੇ ਫਿਰ, ਹੁਣ ਕੀ ਤੁਹਾਨੂੰ ਐਡਾ ਹੋ ਰਿਹਾ ਹੈ
ਸਿੱਟ ਨਾ ਦਈ ਸਮਾਰ ਕੇ ਫੜ ਲਾ, ਖੰਡਾਉਂਦੀ ਜਾਨੀ ਆ।
ਤੂੰ ਤਾਂ ਮੰਮੀ ਮੈਨੂੰ ਉਹੀ ਫਾਹਾ ਦਿੰਨੀ ਆ ਜਾਣ ਬੁੱਝ ਕੇ ਹੁਣ।
ਜਾ ਪੁੱਤ ਪਾ ਦੇ, ਨਾਲੇ ਜਿਹੜੇ ਉਹ ਟੋਕਰੀ 'ਚ ਪਏ ਨੇ ਉਹ ਵੀ ਪਾਏ ਆਈ।
ਟੋਕਰੀ ਟੁਕਰੀ ਵਾਲੇ ਨੀ ਮੈਂ ਪਾਉਂਦੀ ਹੈਗੀ, ਮੇਰੀ ਮਸ਼ੀਨ 'ਚ ਪਏ ਰਹਿਣ ਦੇ ਬਈ, ਆਹੀ ਪਾਉਂਗੀ ਮੈਂ ਤਾਂ ਇਕੱਲੇ ਸਿਆਪਾ ਮੈਥੋਂ ਨਹੀਂ ਪੈਂਦੇ ਹੈਗੇ, ਸਿਆਪਾ ਛੇੜ ਕੇ ਰੱਖਤਾ ਮੇਰੀ ਜਾਨ ਨੂੰ ਤਾਂ।
ਪੁੱਤ ਪਾ ਦੀ, ਬਿਮਾਰ ਆ ਉਹ।
ਹਾਏ, ਚੰਗੀ ਭਲੀ ਧੋਂਦੀ ਸੀ ਉਹ, ਮੈਂ ਵੀ ਉਹੀ ਹਟਾਤੀ। ਮੇਰੇ ਵੀ ਦਿਮਾਗ 'ਚ ਮੈਨੂੰ ਲੱਗਦਾ ਡੱਲੇ ਐ, ਚੰਗੇ ਭਲੇ ਧੋ ਦਿੰਦੀ ਸੀ, ਕਿੱਥੋਂ ਜ- ਸਿਆਪਾ ਛੇੜ ਲਿਆ ਮੈਂ। ਹੁਣ ਦੱਸ ਕਿਵੇਂ ਧੋਵਾਂ, ਕਿਵੇਂ ਇੰਨੇ ਕੱਪੜੇ ਕੌਣ ਧੋਵੇ? ਪੰਡ ਫੜਾਤੀ ਮੈਂ ਤਾਂ ਚੱਕ ਕੇ। ਚਲ ਹੁਣ ਕੱਪੜੇ ਤਾਂ ਪਾਤੇ, ਐਂ ਕਰਦੀ ਆ, ਰੋਟੀ ਖਾ ਲੈਣੀ ਆ। ਚਾਚੀ ਆ ਜਾ।
ਤੂੰ ਮੇਰੀ ਚਾਚੀ ਐ?
ਚਾਚੀ ਤਾਂ ਅੰਦਰ ਬੈਠੀ ਐ।
ਅੱਛਾ ਹੋਰ ਭੈਣੇ ਠੀਕ ਐ?
ਕਿਵੇਂ ਐ? ਠੀਕ ਆ, ਤੂੰ ਸੁਣਾ?
ਠੀਕ ਐ, ਵਧੀਆ। ਕੁੜੇ ਕਿਵੇਂ ਠੰਡੇ ਪਾਣੀ 'ਚ ਹੱਥ ਮਾਰੀ ਜਾਂਦੀ ਆ ਸਵੇਰੇ ਸਵੇਰੇ?
ਨਹੀਂ ਪੁੱਛਣਾ, ਉਹ ਮੈਡਮ ਤਾਂ ਬਿਮਾਰ ਹੋਣ ਦਾ ਢੰਗ ਜਿਹਾ ਕਰਨ ਲੱਗ ਰਹੀ ਹੈ, ਬੈਠ ਗਈ ਅੰਦਰ। ਕੱਪੜੇ ਮੈਨੂੰ ਧੋਣੇ ਪੈ ਗਏ ਇੰਨੀ ਠੰਡ 'ਚ।
ਚੱਲ ਕੋਈ ਨਾ, ਇੱਕ ਦਿਨ ਕੱਪੜੇ ਧੋ ਲੇਂਗੀ, ਫੇਰ ਕਿਹੜਾ ਤੂੰ ਲਿੱਸੀ ਹੁੰਨੀ ਐ? ਹੈ ਮੈਂ ਤਾਂ ਨਾਲੇ ਜਦੋਂ ਵੀ ਦੇਖਦੀ ਆ ਗੁੱਸਾ ਤਾਂ ਕਰੀ ਨਾ, ਛੋਟੀ ਨੂੰ ਦੇਖਦੀ ਆ ਕੰਮ ਕਰਦੀ ਨੂੰ, ਤੂੰ ਤਾਂ ਬਹਾਨੀ ਭਾਲਦੀ ਹੁੰਨੀ ਐ ਕਦੋਂ ਕੰਮ ਤੋਂ ਟਲਾਂ।
ਹੂੰ ਨੀ ਕੰਮ ਤੋਂ ਟਲਦੀ ਕਾਹਨੂੰ ਆ ਫਿਰ, ਤੈਨੂੰ ਪਤਾ ਤਾਂ ਹੈਗਾ ਉਹੀ ਕਰਦੀ ਐ, ਮੈਂ ਤਾਂ ਕਰਦੀ ਨਹੀਂ ਹੁੰਦੀ ਹੈਗੀ। ਅੱਜ ਮਸਾਂ ਕੱਪੜੇ ਧੋਤੇ ਨੇ ਇੰਨੀ ਠੰਡ 'ਚ।
ਚੱਲ ਚੌੜ ਕਰਦੀ ਆ, ਕਿਤੇ ਗੁੱਸਾ ਕਰ ਜੇ।
ਹੋਰ
ਤੇ ਚਾਚੀ ਕਿੱਥੇ ਆ ਭਲਾ?
ਅੰਦਰ ਹੀ ਹੋਊਗੀ, ਆ ਜਾ।
ਚੱਲ ਆ ਜਾ ਮਾੜਾ ਜਿਹਾ, ਮੈਂ ਗੱਲ ਕਰਨੀ ਸੀ ਚਾਚੀ ਨਾਲ ਜ਼ਰੂਰੀ।
ਆ ਜਾ ਨਹੀਂ ਮੈਨੂੰ ਦੱਸ ਦੇ ਕੰਮ ਫਿਰ।
ਨਹੀਂ ਤੇਰੇ ਕੰਮ ਦੀ ਗੱਲ ਨਹੀਂ ਹੈਗੀ, ਤੂੰ ਚਾਚੀ ਨੂੰ ਬੁਲਾ ਦੇ ਅੜੀਏ, ਉਹਨੂੰ ਦੱਸਣੀ ਆ ਮੈਂ ਗੱਲ।
ਨਾ ਮੇਰੇ ਕੰਮ ਦੀ ਗੱਲ ਕਿਉਂ ਨਹੀਂ ਹੈਗੀ ਭੈਣੇ? ਕਿ ਤੂੰ ਚ- ਆਹ ਚੁਗਲੀਆਂ ਕਰਨੀਆਂ ਨੇ ਚਾਚੀ ਕੋਲੇ ਮੇਰੀਆਂ? ਨਹੀਂ
ਬਸ ਕਰ, ਉਰੀ ਚੁੱਪ ਕਰ ਜਾ। ਇਹੋ ਜਿਹਾ ਕੁੱਤਾ ਕੰਮ ਨਾ ਤਾਂ ਮੈਂ ਕਦੇ ਜ਼ਿੰਦਗੀ 'ਚ ਕੀਤਾ ਤੇ ਨਾ ਮੈਂ ਕੀ ਕਰਾਂ। ਪਰ ਹਾਂ, ਤੈਨੂੰ ਬਾਣ ਹੈਗੀ ਆ ਚੁਗਲੀ ਕਰਨ ਦੀ, ਤੂੰ ਛੱਡ ਦੇ।
ਹਾਏ ਭੈਣੇ, ਮੈਨੂੰ ਕਿੱਥੇ ਬਾਣ। ਚੱਲ ਕੋਈ ਨਾ, ਤੂੰ ਐਵੇਂ ਮਜ਼ਾਕ ਜਿਹਾ ਨਾ ਕਰਿਆ ਕਰ, ਤੂੰ ਕੰਮ ਦੱਸ ਚੱਲ।
ਵੈਸੇ ਮਜ਼ਾਕ ਨਹੀਂ ਸੀ ਇਹ, ਸੱਚ ਸੀਗਾ। ਚੱਲ ਐਂ ਕਰ, ਤੂੰ ਕੰਮ ਸੁਣ ਲੈ ਹੁਣ।
ਹੂੰ
ਉਹ ਅੜੀਏ ਕੱਲ ਨਾ ਚਾਚੀ ਮੇਰੇ ਤੋਂ ਦੋ ਦਰੀਆਂ ਲੈ ਕੇ ਆਈ ਸੀ, ਉਹਦੀਆਂ ਨਾ ਜਾਲੀਆਂ ਬੰਨਣੀਆਂ ਭੁੱਲ ਗਈ ਮੈਂ, ਉਹ ਮੈਂ ਬਿਨਾਂ ਜਾਲੀਆਂ ਵਾਲੀਆਂ ਫੜਾਤੀਆਂ। ਹੁਣ ਮੈਂ ਕਹਿੰਦੀ ਸੀ ਮੈਂ ਕਿ ਬਦਲ ਕੇ ਲੈ ਜਾਂਦੀ ਉਹ।
ਅੱਛਾ ਚੱਲ, ਇਹ ਤਾਂ ਤੂੰ ਕੰਮ ਚਾਚੀ ਕੋਲ ਹੀ ਕਰੀ ਫਿਰ, ਮੈਨੂੰ ਨੀ ਇਹਦਾ ਹਿਸਾਬ ਸੂਬ ਹੈਗਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਨਾਲੇ ਚਾਚੀ ਮੇਰੀ ਲੱਗਦੀ ਹੈ, ਤੇਰੀ ਤਾਂ ਸੱਸ ਹੈ ਉਹ।
ਹਾਂ ਮੈਂ ਤਾਂ ਮੰਮੀ ਨੂੰ ਕਹਿੰਦੀ ਹੁੰਦੀ ਹਾਂ, ਮੈਂ ਤੇਰੇ ਪਿੱਛੇ ਲੱਗ ਕੇ ਕਹਤਾ। ਚੱਲ ਆ ਜਾ ਤੂੰ ਚਾਚੀ ਕੋਲੇ ਵਗ ਜਾ ਜਾ ਵਗ ਜਾ ਅੰਦਰ
ਊਂ ਪਰ ਤੇਰਾ ਕਸੂਰ ਨਹੀਂ ਹੈਗਾ ਵਿਹਲੇ ਬੰਦੇ ਦਾ ਦਿਮਾਗ ਐ ਹੋ ਜਾਂਦਾ ਹੈ। ਕੰਮ ਕੁੰਮ ਕਰਿਆ ਕਰੋ ਚਾਚੀ
ਨਹੀਂ ਕਰਨ ਲੱਗ ਰਹੀ ਸੀ ਹੁਣ ਤਾਂ। ਆ ਜਾ ਭੈਣੇ, ਬਹਿ ਜਾ।
ਬਾਈ ਬੈਣ ਦਾ ਟਾਈਮ ਕਿੱਥੇ ਐ? ਤੂੰ ਚਾਚੀ ਨੂੰ ਬੁਲਾ, ਕਿੱਥੇ ਐ?
ਲੈ ਫਿਰ ਮੰਮੀ ਨੂੰ ਬੁਲਾਉਣੀ ਆ। ਮੰਮੀ ਆ ਗਈ
ਹਾਏ
ਲੈ ਲਵਪ੍ਰੀਤ ਆਈ ਆ ਹੈਂ
ਨਾ ਤੂੰ ਕੀ ਹੱਥ ਲਾਉਣ ਆਈ ਸੀ ਦੱਸ ਕੱਲਾ?
ਲੈ ਹੋਰ ਹੁਣ ਮੱਥਾ ਟੇਕਦੀ ਆ ਚਾਚੀ।
ਜਿਉਂਦੀ ਰਹਿ ਪੁੱਤ। ਨਾ ਜੱਸੀ, ਚਾਹ ਦੀ ਘੁੱਟ ਬਣਾ ਲਾ, ਕੁੜੀ ਆਈ ਆ ਘਰੇ।
ਚਾਚੀ ਮੇਰੇ ਲਵੇ ਨਾ ਤਾਂ ਚਾਹ ਪੀਣ ਦਾ ਟਾਈਮ ਹੈ, ਨਾ ਹੈਗਾ ਪਾਣੀ ਪੀਣ ਦਾ ਟਾਈਮ।
ਚਾਹ ਹੀ ਬਣਾਉਣੀ ਆ
ਮੈਂ ਤਾਂ ਤੇਰੇ ਲਈ ਸਵੇਰੇ ਸਵੇਰੇ ਕੰਮ ਆਈ ਸੀ।
ਅੱਛਾ।
ਹੋਰ ਸਾਡੇ ਦੇ ਨਾਲ ਸਾਰੇ ਘਰ ਦੇ ਕੰਮ ਵੀ ਕਰਨੇ ਪਏ ਨੇ, ਤੁਸੀਂ ਤਾਂ ਸੱਸ ਨੂੰ ਹਾਂ ਸਾਰਾ ਨਵੇੜੀ ਬੈਠੀ ਹੋ।
ਨਹੀਂ ਕੌਫੀ ਬਣਾ ਕੇ ਲਿਆਵਾਂ?
ਨਹੀਂ ਕੁਛ ਨਹੀਂ ਪੀਣਾ ਮੈਂ ਤਾਂ ਭੈਣੇ ਚਾਚੀ ਹਾਂ।
ਭੈਣੇ ਤੂੰ ਰੋਜ਼ ਹੀ ਮੁੜ ਜਾਨੀ ਐ।
ਮੁੜਨ ਦੀ ਗੱਲ ਨਹੀਂ ਹੈਗੀ ਭੈਣੇ, ਅਸਲ 'ਚ ਨਾ ਸਵੇਰੇ ਸਵੇਰੇ ਇਹੋ ਜਿਹਾ ਕੁਝ ਖਾਣ ਦਾ ਦਿਲ ਹੀ ਨਹੀਂ ਕਰਦਾ। ਰੋਟੀ ਖਾ ਕੇ ਆਈ ਸੀ ਲੱਸੀ ਨਾਲ।
ਲੈ ਭੈਣੇ, ਤੂੰ ਕੱਲ ਆਈ, ਕੱਲ ਵੀ ਇਹੀ ਕਹਿੰਦੀ ਸੀ ਰੋਟੀ ਖਾ ਕੇ ਆਈ ਆਂ, ਲੱਸੀ ਪੀ ਕੇ ਆਈ ਆਂ। ਨਹੀਂ ਫਿਰ ਚਾਹ ਵੀ ਪੀ ਲਿਆ ਕਰ, ਚਾਹ ਨਾਲ ਰੋਟੀ ਥੱਲੇ ਹੋ ਜਾਊਗੀ।
ਹੂੰ, ਤੂੰ ਸਿਆਣੀਆਂ ਬੁੜੀਆਂ ਦੀ ਕਹਾਵਤ ਨਹੀਂ ਸੁਣੀ ਹੈਗੀ ਅਕੇ ਲੱਸੀ ਤੇ ਚਾਹ ਨੂੰ ਇਕੱਠੇ ਨਹੀਂ ਪੀਣਾ ਚਾਹੀਦਾ, ਅੰਦਰ ਜਾ ਕੇ ਲੜਾਈ ਹੋ ਜਾਂਦੀ ਹੈ।
ਕੀ ਭੈਣੇ, ਤੂੰ ਤੇ ਤੇਰੀਆਂ ਗੱਲਾਂ ਪੁਰਾਣੀਆਂ ਬੁੜੀਆਂ ਵਾਲੀਆਂ।
ਹੂੰ, ਔਲੇ ਦਾ ਖਾਦਾ ਤੇ ਸਿਆਣੇ ਦਾ ਕਿਹਾ ਬਾਅਦ ਚ ਹੀ ਪਤਾ ਲੱਗਦਾ ਹੁੰਦਾ ਹੈ। ਚੱਲ ਚੰਗਾ, ਮੇਰੇ ਕੋਲ ਤਾਂ ਗੱਲਾਂ ਕਰਨ ਦਾ ਟਾਈਮ ਪਹਿਲੀ ਨਹੀਂ ਹੈਗਾ। ਚਾਚੀ ਮੈਂ ਤਾਂ ਇਹ ਕਹਿੰਦੀ ਸੀ, ਜਿਹੜੀਆਂ ਤੂੰ ਕੱਲ ਮੇਰੇ ਤੋਂ ਦੋ ਦਰੀਆਂ ਲੈ ਕੇ ਆਈ ਐ, ਮੈਂ ਤਾਂ ਨਾ ਕਾਲੀ ਕਾਲੀ ਚ ਉਹਦੀਆਂ ਜਾਲੀਆਂ ਬੰਨਣੀਆਂ ਭੁੱਲ ਗਈ। ਤੂੰ ਐ ਕਰ, ਉਹ ਦਰੀਆਂ ਮੈਨੂੰ ਫੜਾ ਦੇ, ਮੈਂ ਤੈਨੂੰ ਹੋਰ ਫੜਾ ਜੂੰਗੀ।
ਚੱਲ ਕੋਈ ਗੱਲ ਨਹੀਂ ਜਾਲੀਆਂ ਤਾਂ ਇੱਥੇ ਆਪਣੇ ਪਿੰਡ 'ਚ ਵੀ ਪਾਉਂਦੀ ਆ ਉਹ ਤੋਂ ਪਵਾ ਲੂੰਗੀ। ਐਨੀ ਠੰਡ 'ਚ ਦੱਸ ਤੂੰ ਉਹਦੇ ਪਿੱਛੇ ਆਈਆਂ ਹੈ ਉਹ ਕਿਹੜਾ ਮਾਜੇ ਵਿਛਾ ਕੇ ਬੈਠਣਾ ਸੀਗਾ।
ਲੈ ਕਹੀ ਜੀਆਂ ਗੱਲਾਂ ਕਰਦੀ ਐ ਚਾਚੀ ਤੂੰ ਸਿਆਣੀ ਵੈਣੀ ਹੋ ਕੇ। ਅੱਛਾ ਦਰੀਆਂ ਅਸੀਂ ਨੇ ਬੁਣੀਆਂ ਨੇ ਜਾਲੀਆਂ ਕਿਸੇ ਹੋਰ ਤੋਂ ਬਣਾ ਲੈ।
ਚੱਲ ਠੀਕ ਆ ਭਾਈ ਤੈਨੂੰ ਇਹ ਦੇ ਦਾਂਗੇ ਹੋਰ ਕੀ ਆ।
ਹੂੰ ਕਫਰੀ ਚ ਕਰੂਗੀ ਉਹ?
ਦੇਖ ਤਾਂ ਮੈਂ ਲਈਆਂ ਦੀ ਕੱਲੇ ਆ ਕੇ ਮੈਂ ਕਿਹਾ ਚੱਲ ਕਈ ਵਾਰ ਬੰਦਾ ਭੁੱਲ ਵੀ ਜਾਂਦਾ ਹੈ।
ਹੂੰ
ਪਰ ਮੈਨੂੰ ਵਧੀਆ ਲੱਗੀਆਂ ਉਹ ਦਰੀਆਂ।
ਫਿਰ ਵੀ ਸਾਡਾ ਹੱਕ ਬਣਦਾ ਹੈ, ਕਿਉਂਕਿ ਸਾਡਾ ਹੈਗਾ ਇਹ ਕੰਮ। ਕਿਤੇ ਐ ਨਾ ਨਾ ਹੋਵੇ ਹੁਣ ਤੁਹਾਨੂੰ ਦੇਣ ਵੇਲੇ ਗਲਤੀ ਕਰਤੀ ਕੱਲ ਨੂੰ ਕਿਸੇ ਹੋਰ ਨੂੰ ਦੇਣ ਵੇਲੇ ਗਲਤੀ ਕਰਦੀ ਹੈ ਅਗਲਾ ਕੀ ਕਹੂਗਾ?
ਹਾਂ ਤਾਂ ਪੁੱਤ ਤੇਰੀ ਗੱਲ ਸਿਆਣੀ ਆ। ਚੱਲ ਮੈਂ ਤਾਂ ਐਂ ਕਹਿੰਦੀ ਤੀਗੀ ਜੱਸੀ ਜੇ ਤੂੰ ਚਾਹ ਦੀ ਘੁੱਟ ਬਣਾਏ ਦੰਦੀ ਇਹਦੇ ਜੋਗੀ।
ਨਹੀਂ ਨਹੀਂ ਚਾਚੀ ਤੁਹਾਡੇ ਕੋਲ ਤਾਂ ਚਾਹ ਤੋਂ ਬਿਨਾਂ ਨਾ ਕੋਈ ਕੰਮ ਹੀ ਹੈ ਨਹੀਂ ਜਿਹੀ ਜੀ ਬੰਦੇ ਨੂੰ ਜ਼ਹਿਰ ਪਿਆਤੀ ਉਹੀ ਜੀ ਚਾਹ ਪਿਆਤੀ।
ਹਾਂ ਮੰਮੀ ਜਦੋਂ ਪੀਂਦੀ ਨਹੀਂ ਹੈਗੀ ਬਈ।
ਹੂੰ ਹੋਰ ਤੇ ਮੈਂ ਇਹ ਕਹਿੰਦੀ ਸੀ ਤੂੰ ਚਾਚੀ ਵਾਸਤੇ ਤਾਂ ਬਣਾ ਲਿਆ ਉਰੇ ਬੈਠੀ ਐ।
ਹੂੰ ਰੋਟੀ ਖਾਊਗੀ ਮੰਮੀ ਤਾਂ ਹੁਣ ਚਾਹ ਫੇਰ ਪੀ ਲੂਗੀ।
ਲੈ। ਚੱਲ ਚੰਗਾ ਐ ਕਰ ਮੇਰੇ ਵਾਸਤੇ ਬਣਾ ਲਿਆ ਜਾ।
ਹੈਂ? ਨਾਲੇ ਤਾਂ ਤੂੰ ਕਹਿੰਦੀ ਸੀ ਕੁੜੀ ਚਾਹ ਤੇ ਲੱਸੀ ਦੀ ਲੜਾਈ ਹੋ ਜਾਂਦੀ ਐ ਹੁਣ ਚਾਹ ਪੀਵੇਂਗੀ ਤੂੰ?
ਲੈ 15 ਮਿੰਟ ਤਾਂ ਮੈਨੂੰ ਹੋ ਗਏ ਉਰੇ ਬੈਠੀ ਨੂੰ ਹਾਲੇ ਲੱਸੀ ਤੁਰੀ ਫਿਰਦੀ ਹੋਊਗੀ ਹਾਜ਼ਮੇ ਹੋ ਗਈ ਹੋਣੀ। ਤੂੰ ਵੀ ਨਾ ਭੈਣੇ ਜਦੋਂ ਤੱਕ ਤੈਨੂੰ ਲੋਕ ਕਮੈਂਟਾਂ 'ਚ ਗਾਲਾਂ ਨਹੀਂ ਦਿੰਦੇ ਲੋਟ ਨਹੀਂ ਆਉਂਦੀ। ਜਾ ਬਣਾ ਲਿਆ ਚਾਹ।
ਬਣਾ ਲਿਆਉਣੀ ਆ।
ਚਾਚੀ ਜਿਵੇਂ ਇਹਦੀ ਮੈਂ ਕਰਦੀ ਆਂ ਤਰ ਤਰ ਬੇਇੱਜ਼ਤੀ ਨਾ ਐ ਕਰਿਆ ਕਰ ਲੋਟ ਇਹ ਫੇਰ ਆਊਗੀ।
ਮੇਰੇ ਤੋਂ ਤਾਂ ਡਰਦੀ ਓ ਨਹੀਂ ਹੈਗੀ ਇਹ। ਨਾਲੇ ਉਹ ਪ੍ਰੀਤ ਨਾਲ ਦੇਖ ਲੈ ਕਿੰਨਾ ਕੁਛ ਕਰਦੀ ਐ।
ਉਹ ਤਾਂ ਮੈਂ ਦੇਖ ਲਈ ਤੀ ਰੰਗ ਢੰਗ ਆ ਹੁਣ ਜਦੋਂ ਆਪ ਲੱਗ ਰਹੀ ਸੀ ਕੱਪੜੇ ਧੋਣ ਮੈਂ ਕਿਹਾ ਪਹਿਲਾਂ ਤਾਂ ਸਾਰਾ ਘਰ ਦਾ ਕੰਮ ਪ੍ਰੀਤ ਕਰਦੀ ਸੀ ਅੱਜ ਇਹ ਕਿਵੇਂ ਕਰੀ ਜਾਂਦੀ ਹੈ? ਦਾਲ 'ਚ ਕੁਛ ਨਾ ਕੁਛ ਕਾਲਾ ਤਾਂ ਹੈਗਾ। ਅਸਲ 'ਚ ਮੈਂ ਇਹ ਕੰਮ ਤਾਂ ਉਹਨੂੰ ਵੀ ਦੱਸ ਕੇ ਮੁੜ ਸਕਦੀ ਸੀ ਤੇਰੇ ਕੋਲ ਤਾਂ ਮੈਂ ਤਾਂ ਹੀ ਆਈ ਸੀ। ਮੈਂ ਕਿਹਾ ਕੀ ਗੱਲ ਕੋਈ ਲੜਾਈ ਲੜੂਈ ਹੋ ਗਈ?
ਲੜਾਈ ਤਾਂ ਕਾਹਨੂੰ ਹੋਈ ਆ ਆ ਤੈਨੂੰ ਪਤਾ ਹੀ ਆ ਪ੍ਰੀਤ ਸਾਰਾ ਦਿਨ ਕੰਮ ਕਰੀ ਜਾਂਦੀ ਆ ਉਹਨੂੰ ਕਹਿੰਦੀ ਹੋਣੀ ਆਖਿਆ ਮੇਰੀ ਮਸ਼ੀਨ 'ਚ ਕੱਪੜੇ ਨਾ ਧੋਈ।
ਹੂੰ ਹੂੰ ਹਾਏ ਕਿੰਨੀ ਕੁੱਤੇ ਦੀ ਵੱਡੀ ਜਨਾਨੀ ਐ ਇਹ।
ਹੋ ਉਹੀ ਤਾਂ ਹੈ ਪੁੱਤ ਉਹ ਇੱਕ ਤਾਂ ਪਹਿਲਾਂ ਹੀ ਬਿਮਾਰ ਆ ਜ਼ੁਕਾਮ ਹੋਇਆ ਪਿਆ ਉੱਤੇ ਦੀ ਬੈਠੀ ਕੱਪੜੇ ਹੱਥਾਂ ਨਾਲ ਧੋਣ ਲੱਗੀ ਪਈ ਤੀ। ਮੈਂ ਵੀ ਲਿਆ ਕੇ ਅੰਦਰ ਪਾਤੀ ਵੀ ਪਈ ਰਹਿ ਹੁਣ ਸਾਰਾ ਕੰਮ ਇਹ ਤੋਂ ਹੀ ਕਰਾਉਂਗੀ।
ਮੈਂ ਪੁੱਛਾਂ ਹੁਣ ਇਹਨੂੰ ਵੀ ਤੂੰ ਐ ਕਿਉਂ ਕਰਦੀ ਉਹਦੇ ਨਾਲ?
ਚੱਲ ਪੁੱਤ ਪੁੱਛਣਾ ਤਾਂ ਕਾਹਨੂੰ ਆ ਫੇਰ ਊਂ ਲੜਾਈ ਦੀ ਜਾੜਾ ਲੜੂਗੀ ਮੇਰੇ ਨਾਲ ਵੀ ਇਹਨੂੰ ਦੱਸਦੀ ਆ ਪਰ ਥੋੜੀ ਝਾੜ ਜੀ ਤਾਂ ਪਾ ਦੀ ਜਿਵੇਂ ਹੁਣ ਤੂੰ ਗੱਲਾਂ ਗੱਲਾਂ 'ਚ ਪਾਉਣੀ ਆ।
ਹੂੰ ਹਾਂ, ਫਿਰ ਕਹੂਗੀ ਚੁਗਲੀਆਂ ਹੂੰ ਇਹ ਤਾਂ ਲੋਟ ਵੀ ਹੀ ਆਉਂਦੀ ਐ। ਉਹੀ ਗੱਲ ਬਈ ਇਹਦੇ ਨਾਲ ਡੰਡਾ ਖਿੱਚਣਾ ਹੈ ਨਹੀਂਗਾ ਕੋਈ ਅਸਲ 'ਚ।
ਪੁੱਤ ਮੈਂ ਕਹਿੰਨੀ ਇਹਨੂੰ ਕਾਹਨੂੰ ਕੁਛ ਕਹਿਣਾ ਹੈ। ਨਾਲੇ ਮੇਰੇ ਤੋਂ ਡਰਦੀ ਵੀ ਹੈ ਨਹੀਂ ਆ ਜਾਣਾ ਮੁੰਡੇ ਨੇ ਕੱਲ ਨੂੰ ਹੁਣ ਉਹਨੂੰ ਦੱਸੂ ਸਾਰੀਆਂ ਗੱਲਾਂ ਇਹਦੀਆਂ।
ਅਸਲ 'ਚ ਨਾ ਤੁਹਾਡੀ ਛੋਟੀ ਹੈਗੀ ਹੈ ਭੋਲੀ ਵਿਚਾਰੀ ਇੱਕ ਤਾਂ ਉਹ ਡਰਦੀ ਨਹੀਂ ਬੋਲਦੀ ਹੈਗੀ ਵੀ ਕੀ ਕਹਿਣਗੇ ਇਹਨੇ ਕਿਹੜਾ ਦੂ- ਦੂਜੇ ਲੋਟ ਵਿਆਹ ਕਰਵਾਇਆ ਹੈ, ਤਾਂ ਹੀ ਨਹੀਂ ਬੋਲਦੀ ਹੈਗੀ ਜਵਾਕੜੀ ਉਹ।
ਉਹੀ ਤਾਂ ਹੈ ਪੁੱਤ ਹੁਣ ਵੀ ਸਿਆਣੀ ਆ ਕੰਮ ਕਾਰ ਦੇਖ ਲੈ ਸਾਰੀ ਕੱਲੀ ਉਹ ਕਰਦੀ ਆ। ਜੱਸੀ ਨੇ ਤਾਂ ਜਮਾਂ ਹੀ ਪੱਲਾ ਝਾੜਤਾ ਵੀ ਮੇਰੇ ਤੋਂ ਤਾਂ ਹੁੰਦਾ ਹੀ ਨਹੀਂ। ਅੱਜ ਰੋਟੀ ਬਣਾਉਣੀ ਪੈ ਗਈ ਆਖੇ ਉਹਦੀ ਰੋਟੀ ਉਹ ਨਹੀਂ ਬਣਾਉਂਦੀ ਕਹਿੰਦੀ ਮੈਂ ਆਪਣੀ ਬਣਾਉਂਗੀ ਬਸ।
ਹੂੰ ਇਹ ਲੋਟ ਹੀ ਆਊਗੀ ਮੈਂ ਤਾਂ ਕਹਿੰਦੀ ਹਾਂ ਸਾਰਾ ਕੰਮ ਨਾ ਇਸੇ ਤੇ ਸੁੱਟ ਦੋ। ਇਹਨੂੰ ਜਦੋਂ ਕਰਨਾ ਪਿਆ ਸਾਰਾ ਕੰਮ ਇਹਨੂੰ ਤਾਂ ਫਿਰ ਪਤਾ ਲੱਗੂਗਾ। ਕਿਤੇ ਤੈਨੂੰ ਬੋਲੀ ਨੂੰ ਆਇਆ ਆਉਣਾ ਚਾਹੀਦਾ ਸੀ ਵੀ ਪਹਿਲਾਂ ਤਾਂ ਮੈਂ ਇਕੱਲੀ ਕਰਦੀ ਸੀ ਹੁਣ ਅਸੀਂ ਦੋ ਭੈਣਾਂ ਹੋ ਗਈਆਂ ਵੰਡ ਕੇ ਕਰੀਏ।
ਉਹੀ ਤਾਂ ਹੈ ਆ ਕੱਪੜੇ ਧੋਣ ਵੀ ਹੁਣ ਮੈਂ ਹੀ ਲਾਈ ਆ ਇਹ ਮੈਂ ਕਿਹਾ ਆਈਂ ਲੋਟ ਆਊਗੀ ਸਾਰਾ ਕੰਮ ਕਰਾਉਂਗੀ ਤਾਂ ਹੁਣ ਇਹ ਤੋਂ ਹੀ ਮੈਂ।
ਹੂੰ ਕੱਪੜੇ ਵੀ ਕਿਹੜਾ ਮਾਰਿਆ ਉਹਨੇ ਹੱਥ ਨਾਲ ਰਗੜਨੇ ਨੇ ਉਹ ਮਸ਼ੀਨ ਚੜੇ ਗਿਆ ਹੀ ਆਪ ਇਸਕਾ ਕੇ ਬਾਹਰ ਕੱਢ ਦੂਗੀ ਜ਼ੋਰ ਲੱਗਦਾ ਹੈ, ਸੁੱਚੇ ਦੱਬਣੀ ਹੈ ਗੱਲੀ।
ਉਹੀ ਤਾਂ ਹੈ ਹੁਣ ਕੀ ਕਰਾਂ ਇਹਨੂੰ ਮੈਂ ਪਾਗਲ ਕਰਿਆ ਪਿਆ ਇਹਨੇ ਤਾਂ ਸਾਨੂੰ।
ਇਹ ਨਾ ਇਹੋ ਜਿਹੇ ਲੋਕ ਨਾ ਜਿੰਨਾ ਆਪਾਂ ਦਬਦੇ ਉਨੀ ਦਬਾਉਂਦੇ ਹੁੰਦੇ ਨੇ ਇਹਨਾਂ ਨੂੰ ਤਾਂ ਖਿੱਚ ਕੇ ਰੱਖੇ।
ਹੁਣ ਦੇਖ ਲੈ ਚਾਹ ਬਣਾਉਣ ਗਈ ਹੋਈ ਆ ਘੰਟਾ ਉੱਥੇ ਹੀ ਖੜੀ ਰਹੂਗੀ ਹੋਰ ਨਹੀਂ ਫੋਨ ਚੱਕ ਕੇ ਹੀ ਖੜੀ ਰਹਿੰਦੀ ਆ।
ਮੈਂ ਤਾਂ ਕਹਿੰਦੀ ਆ ਚਾਚੀ ਪ੍ਰੀਤ ਨੂੰ ਘੰਟਾ ਮੇਰੇ ਲਈ ਭੇਜ ਦਿਆ ਕਰ ਨਾਲ ਤਾਂ ਉਹਦਾ ਮਨ ਹੋਰ ਹੋ ਜਾਇਆ ਕਰੂਗਾ ਨਾਲੇ ਵਧੀਆ ਇਹ ਤੋਂ ਟਲੀ ਰਿਹਾ ਕਰੂਗੀ ਬਲਾ ਤੋਂ।
ਸੋਚਦੀ ਤਾਂ ਮੈਂ ਵੀ ਆਈ ਤੀ ਵੀ ਉਹਨੂੰ ਕਿਤੇ ਲਾ ਦੇਵਾਂ ਕੋਈ ਗੱਲ ਨਹੀਂ ਨਾਲੇ ਤੁਹਾਡੇ ਨਾਲ ਉਹ ਦਰੀਆਂ ਸਿੱਖ ਜੂਗੀ ਬੁਣਨੀਆਂ।
ਨਹੀਂ ਹਾਂ ਸੱਚ ਲੈ ਮੈਂ ਤਾਂ ਭੁੱਲੇ ਗਈ ਵਧੀਆ ਰਕਾਨ ਹੈ ਤੁਹਾਡੀ ਛੋਟੀ ਤਾਂ ਇਹਦਾ ਤਾਂ ਕੰਮ ਇੰਨਾ ਵਧੀਆ ਚਲਾਵਾਂਗੇ ਇਹ ਤਾਂ ਇਹਦੇ ਮੰਗਰ ਮੰਗਰ ਫਿਰੂਗੀ ਦੇਖੀ।
ਚੱਲ ਠੀਕ ਆ ਮੈਂ ਤਾਂ ਭੇਜ ਦਿਆ ਕਰੂੰਗੀ।
ਹਾਂ ਵਧੀਆ ਭੇਜ ਦਿਆ ਕਰ ਨਾਲੇ ਐ ਕਰੀ ਇਹਦੇ ਕੰਨ 'ਚ ਨਾ ਪੈਣ ਦੇਈਂ ਗੱਲ।
ਨਹੀਂ ਇਹਦੇ ਕੰਨ 'ਚ ਤਾਂ ਮੈਂ ਪੈਣ ਨਹੀਂ ਦਿੰਦੀ ਨਾਲ ਤੂੰ ਪ੍ਰੀਤ ਨੂੰ ਮਿਲ ਲੈਂਦੀ ਅੰਦਰੇ ਪਈ ਆ ਉਹ ਤਾਂ ਠੀਕ ਆ ਉਹ ਮੈਂ ਹੀ ਉਹਨੂੰ ਕਿਹਾ ਤੀ ਵੀ ਬਹਾਨਾ ਜਿਹਾ ਲਾ ਕੇ ਪੈ ਜਾ।
ਹੂੰ ਹੂੰ, ਨਾ ਵਧੀਆ ਕਰਿਆ ਸੱਚੀ ਇਹ ਤਾਂ ਬਹੁਤ ਵਧੀਆ।
ਹਾਂ
ਮੈਂ ਤਾਂ ਜਾਣੀ ਆ ਬਾਈ ਇਹ ਤਾਂ ਲੌਂਗ ਲੈਚੀਆਂ ਲਈ ਆਈ ਖੜੀ ਹੈ ਟਾਈਮ ਤੇ ਇੰਨਾ ਟਾਈਮ ਹੋ ਗਿਆ ਗਈ ਨੂੰ ਹਾਲੇ ਚਾਹ ਹੀ ਨਹੀਂ ਬਣੀ।
ਪੁੱਤੇ ਤਾਂ ਜਿੱਲੀ ਉਹ ਬਾਤ ਹੀ ਆ ਲੈ ਉਹ ਆ ਗਈ ਲੈ ਕੇ।
ਲੈ ਲੈ ਭੈਣੇ ਲੈ ਫੜਾ ਪੀ ਲੈ ਲੈ।
ਕੀ ਪੀ ਲੈ ਲੈ ਦੋ ਘੰਟੇ ਹੋ ਗਏ ਕਿੰਨੇ ਜਣੇ ਦੀ ਚਾਹ ਧਰ ਕੇ ਵੇਗੀ ਤੇ ਇੱਕ ਕੱਪ ਨਹੀਂ ਬਣਿਆ ਇੰਨੇ ਟਾਈਮ 'ਚ ਤੇਥੋਂ।
ਭੈਣੇ ਤੈਨੂੰ ਪਤਾ ਤਾਂ ਹੈਗਾ ਠੰਡ ਕਿੰਨੀ ਹੋ ਰਹੀ ਹੈਗੀ ਨਹੀਂ ਮੇਰੇ ਤਾਂ ਹੱਥੇ ਨਹੀਂ ਚੱਲਦੇ ਹੈਗੇ ਅੱਜ।
ਹੂੰ ਤੇਰੇ ਤਾਂ ਜਵਾਨੇ ਚੱਲਦੀ ਹੈ ਗੱਲੀ ਬਸ ਹੱਥ ਕਾਹਨੂੰ ਚੱਲ
ਜ਼ਬਾਨ ਤਾਂ ਭੈਣੇ ਕਿੰਨੀ ਕੁ ਚੱਲਦੀ ਐ
ਨਾਲੇ ਭਾਈ ਐ ਚਾਹ ਲਿਆ ਤੀ ਊਈਂ ਉਤਰੀ ਫਿਰਦੀ ਆ ਮੈਂ।
ਕਿਉਂ
ਟਰੇ 'ਚ ਧਰ ਕੇ ਲਿਆ ਇੱਕ ਕੱਪ ਲਿਆ ਤਾਂ ਕਿ ਦੋ ਜਣੇ ਆ ਅਸੀਂ ਇੱਕ ਕੱਪ ਪੀਵਾਂਗੇ ਅੱਧਾ ਅੱਧਾ ਪੀਵਾਂਗੇ ਅਸੀਂ।
ਮੈਂ ਤੇਰੀ ਬਣਾਈ ਸੀ ਮੰਮੀ ਨੂੰ ਫੇਰ ਬਣਾ ਦੂੰਗੀ ਮਾਂ ਮੰਮੀ ਰੋਟੀ ਖਾਊਗੀ ਹਲੀ ਤੂੰ ਪੀ ਲੈ ਭੈਣੇ ਐ ਨਾ ਕਰ।
ਗੁੱਸਾ ਤਾਂ ਭੈਣੇ ਕਰੀ ਨਾ ਦੇਖ ਤੇਰੇ ਤੋਂ ਮੈਂ ਵੱਡੀ ਆ ਕੁਛ ਵੀ ਤੈਨੂੰ ਕਹਿ ਸਕਦੀ ਆ ਠੀਕ ਹੈ ਨਾ ਨਾ ਤੇਰੀ ਮਾਂ ਨੇ ਤੈਨੂੰ ਆਹੀ ਸੰਸਕਾਰ ਦਿੱਤਾ ਹੈ, ਜਦੋਂ ਦੋ ਜਣੇ ਹੋਣ ਆ ਕੇ ਕੱਪ ਇੱਕ ਲਿਆ ਦੋਹੇ।
ਨੀ ਮਾਂ ਮੰਮੀ ਰੋਟੀ ਖਾਊਗੀ ਤੂੰ ਸਮਝਦੀ ਨਹੀਂ ਹੈਗੀ ਭੈਣੇ।
ਫਿਰ ਰੋਟੀ ਆਪਦੀ ਥਾਂ ਤੇ ਆ, ਚਾਹ ਆਪਦੀ ਥਾਂ ਤੇ ਆ, ਜਾ ਟਰੇ 'ਚ ਧਰ ਕੇ ਲਿਆ ਦੋ ਕੱਪ ਜੇ ਚਾਚੀ ਨਹੀਂ ਪੀਂਦੀ ਭਾਈ ਮੇਰੇ ਤਾਂ ਆਪ ਨਹੀਂ ਲੰਘਦੀ।
ਮੰਮੀ ਤਾਂ ਫਿਰ ਮੈਂ ਬਣਾਈ ਨਹੀਂ।
ਚੱਲ ਕੋਈ ਨਾ ਲੈ ਪ੍ਰੀਤ
ਤੂੰ ਪੀ ਲੈ
ਚੱਲ ਐਂ ਕਰ ਲੈ
ਪੀ ਲਾ
ਚੱਲ ਨਾ ਨਾ ਮੈਂ ਮੰਮੀ ਨੂੰ ਬਣਾ ਦੂੰਗੀ ਤੂੰ ਪੀ ਲੈ
ਚਾਚੀ ਤੂੰ ਪੀ ਲੈ। ਨਹੀਂ ਮੇਰੀ ਤਾਂ ਗੱਲ ਸੁਣ ਲੈ ਮੈਂ ਤਾਂ ਜਾਣੀ ਆ ਮੇਰੇ ਲਈ ਤਾਂ ਇੰਨਾ ਟਾਈਮ ਨਹੀਂ ਹੈਗਾ ਨਾਲੇ ਇਹਨੂੰ ਮਾੜੀ ਮੋਟੀ ਅਕਲ ਦੇ ਚੱਲ ਮਾਂ ਨੇ ਤਾਂ ਨਹੀਂ ਦਿੱਤੀ ਸੱਸ ਤਾਂ ਦੇ ਸਕਦੀ ਐ। ਚੱਲ ਪਰਾਂ ਹੋ ਜਾ ਉਹ ਤਾਂ ਦੇਖ ਲਈ ਪਰਾਂ ਹੋ ਜਾ ਨਹੀਂ ਬੱਸ ਕਰ ਪੀਤੀ ਹੋਈ ਐ ਤੁਹਾਡੀ ਚਾਹ ਦਰੀਆਂ ਲੈ ਜਿਓ ਬਦਲ ਕੇ।
ਨੀ ਅਕਲ ਤਾਂ ਬਥੇਰੀ ਐ। ਚਾਹ ਤਾਂ ਪੀ ਜਾ ਹੁਣ।
ਠੀਕ ਆ ਕੋਈ ਨਾ ਆਉਂਗੀ ਪੁੱਤ ਮੈਂ।
ਲੈ ਉਹ ਤੂੰ ਹੀ ਰੁੱਸ ਕੇ ਬਾਗੀ ਮੰਮੀ ਮਾਂ ਚੱਲ ਤੂੰ ਤਾਂ ਰੋਟੀ ਖਾਵੇਂਗੀ।
ਨਾ ਉਹਨੂੰ ਫਿਰ ਚੱਜ ਨਾਲ ਚਾਹ ਤਾਂ ਦੇ ਦਿੰਦੀ ਕੁਛ ਧਰ ਦਿੰਦੀ ਨਾਲ।
ਨੀ ਮਹਾ ਬਾਗ ਨਾ ਜਾਵੇ ਕਿਤੇ ਕਾਲੀ ਕਾਲੀ ਚ ਲਈ ਸੀ ਬਣਾ ਕੇ।
ਨਾ ਤੇਰੀ ਕਾਲੀ ਤੀ ਘੰਟੇ ਬਾਅਦ ਤਾਂ ਤੂੰ ਆਈਆਂ ਲੈ ਕੇ ਚਾਹ। ਆ ਗਿਆ ਪੁੱਤ?
ਹਾਂ ਮਾਂ।
ਮਿਲਿਆ ਕੋਈ ਕੰਮ ਕਿ ਨਹੀਂ?
ਨਾ ਕੰਮ ਤਾਂ ਨਹੀਂ ਹਾਲੇ ਮਿਲਿਆ ਅਮਰੀਕੇ ਘਰੇ ਵਗ ਗਿਆ ਸੀਗਾ।
ਮੈਂ ਤਾਂ
ਉਹ ਨਾਲ ਲੈ ਗਿਆ ਸ਼ਹਿਰ ਤੇ ਉੱਥੇ ਬੜਾ ਟਾਈਮ ਜਿਹਾ ਲੱਗ ਗਿਆ ਉੱਥੇ।
ਮੈਂ ਤਾਂ ਕਿਹਾ ਕਿਤੇ ਕੋਈ ਕੰਮ ਦੇਖਣ ਗਿਆ ਹੋਇਆ ਤੂੰ।
ਕੰਮ ਨੂੰ ਦੇਖਣ ਗਿਆ ਸੀਗਾ, ਕੋਈ ਹਲੇ ਮਿਲੀ ਨਹੀਂ ਹੈ ਕੋਈ ਕੰਮ ਜਿਹਾ। ਤੇ ਸੱਚ ਮਾਂ, ਸਰ ਬਾਈ ਦਾ ਫੋਨ ਆਇਆ ਸੀਗਾ ਮੈਨੂੰ, ਉਹਨੇ ਵੀ ਆਉਣਾ ਗਾ।
ਅੱਛਾ, ਕੱਲ ਤੇ ਦੱਸ ਤਾਂ ਦਿਆ ਤੀ ਮੈਨੂੰ।
ਅੱਛਾ।
ਹੋਰ ਕਿਆ ਆ, ਤਾਂ ਹੀ ਤਾਂ ਪਿਆਜ਼ ਕੱਟਣ ਲੱਗੀ ਆ ਮੈਂ ਕਿਹਾ ਸਬਜ਼ੀ ਬਣਾ ਲਾਂਗੇ ਤਾਜੀ।
ਅੱਛਾ ਫਿਰ ਮੇਰੇ ਯਾਦ ਨਹੀਂ ਰਿਹਾ ਮਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਕੱਲ ਕਿਹੜੇ ਵੇਲੇ ਦੱਸਤਾ ਮੈਂ ਤੈਨੂੰ?
ਕੱਲ ਪੁੱਤ ਤੂੰ ਆਪੇ ਤਾਂ ਆ ਕੇ ਦੁਪਹਿਰ ਨੂੰ ਦੱਸਦਾ ਤੀਗਾ ਵੀ ਫੋਨ ਆਇਆ ਸ਼ਿਵ ਦਾ।
ਅੱਛਾ ਅੱਛਾ, ਮਾਂ ਚੌਵੇ ਇੰਨਾ ਗਾ ਵੱਡੇ ਬਾਈ ਆਉਣ ਦਾ, ਹੁਣ ਤੂੰ ਆਪੇ ਦੇਖ ਲੈ ਕਿੰਨੇ ਟਾਈਮ ਬਾਅਦ ਆ ਰਿਹਾ ਛੁੱਟੀ ਹੈ।
ਚਾਅ ਤਾਂ ਪੁੱਤ ਹੁੰਦਾ ਹੀ ਆ, ਦੇਖ ਲਾ ਕਿੰਨਾ, ਮੈਂ ਕਹਿੰਦੀ 2 ਮਹੀਨੇ ਹੀ ਹੋ ਗਏ ਉਹਨੂੰ ਘਰੋਂ ਗਏ ਨੂੰ। ਨਾਲੇ ਮੈਂ ਤੈਨੂੰ ਹੋਰ ਦੱਸਾਂ, ਉਹਦੇ ਕੋ ਆਏ ਕੋ ਕੋਈ ਗੱਲ ਨਾ ਕਰੀਂ ਵੀ ਘਰ 'ਚ ਕੀ ਕੁਛ ਹੁੰਦਾ ਏ। ਉਹਨੂੰ ਆਈਂ ਦਿਖਾਈ ਵੀ ਸਾਰਾ ਕੁਝ ਠੀਕ ਹੈ। ਨਿਆਣੇ ਦੋ ਚਾਰ ਦਿਨ ਉਹਨੇ ਛੁੱਟੀ ਆਉਣਾ ਏ, ਉਹੀ ਦੁਖੀ ਹੋ ਜਾਂਦਾ ਮਨ ਫਿਰ।
ਲੈ ਮਾਂ, ਕਿਹੋ ਜਿਹੀਆਂ ਗੱਲਾਂ ਕਰਦੇ ਆ, ਭਲਾ ਆਪਾਂ ਇਹਨੂੰ ਗੱਲਾਂ ਦੱਸਾਂਗੇ। ਪਰ ਮੇਰੇ ਨਾ ਮਾਂ ਇੱਕ ਮਨ ਦੇ ਵਿੱਚ ਵਿਚਾਰ ਆਇਆ ਸੀਗਾ, ਮੈਂ ਸੋਚਦਾ ਸੀਗਾ ਬਾਈ ਨੂੰ ਥੋੜਾ ਦੱਸ ਹੀ ਦਊਂਗਾ ਕੰਮ ਬਾਰੇ, ਥੋੜੇ ਬਹੁਤੇ ਉਹ ਤੋਂ ਪੈਸੇ ਲੈ ਕੇ ਕੰਮ ਨਾ ਆਪਦਾ ਤੋਰਨਾ।
ਚੱਲ ਪੁੱਤ, ਆਹ ਤਾਂ ਤੇਰੀ ਸਿਆਣੀ ਗੱਲ ਆ, ਕੋਈ ਨਾ ਉਹਦੀ ਸਲਾਹ ਲੈ ਲਈ, ਜੇ ਕੋਈ ਕੰਮ ਤੋਰਨ ਨੂੰ ਤੈਨੂੰ ਪੈਸੇ ਦੀ ਮਦਦ ਦਊਗਾ ਤਾਂ ਪੈਸੇ ਲੈ ਲਈ ਉਹ ਤੋਂ, ਪਰ ਊਂ ਨਾ ਦੱਸੀ ਵੀ ਘਰ ਦੇ ਵਿੱਚ ਆਏਂ ਜੱਸੀ ਸਾਡੇ ਨਾਲ ਲੜਦੀ ਆ ਜਾਂ ਕੁਛ ਵੀ। ਪੁੱਤ ਆਹ ਗੱਲਾਂ ਨਾ ਕਰੀਂ ਉਹਦੇ ਕੋ, ਫਿਰ ਤੈਨੂੰ ਪਤਾ ਉਹਦਾ ਸੁਭਾਅ ਵੀ ਪ- ਗਰਮ ਆ, ਉਹ ਬੋਲੂਗਾ ਵੀ ਕਾਹਤੇ ਲੜਦੀ ਆ ਤੂੰ।
ਚੱਲ ਕੋਈ ਨਾ ਮਾਂ, ਆਹ ਗੱਲ ਤੇਰੀ ਮੈਂ ਮੰਨ ਲੈਣਾ, ਪਰ ਇੱਕ ਗੱਲ ਆ, ਬਾਈ ਕਿਹੜਾ ਬੱਚਾ ਹੈਗਾ, ਹੁਣ ਤਾਂ ਆਪੇ ਸਭ ਕੁਝ ਪਤਾ ਲੱਗ ਜੂਗਾ। ਉਹ ਵੀ ਤਾਂ ਬਾਹਰ ਅੰਦਰ ਫਿਰਦਾ ਨਾ, ਉਹਨੇ ਵੀ ਦੁਨੀਆਦਾਰੀ ਦੇਖੀ ਆ, ਕਿੰਨਾ ਕੁ ਟਾਈਮ ਉਹਲੇ ਰੱਖ ਲਾਂਗੇ।
ਚੱਲ ਪੁੱਤ, ਉਹ ਤਾਂ ਮੈਂ ਮੰਨਦੀ ਆ, ਨਾਲੇ ਸ਼ਿਵ ਨੂੰ ਪਤਾ ਹੀ ਆ ਜੱਸੀ ਦੇ ਸੁਭਾਅ ਦਾ, ਤਾਂ ਆਪਾਂ ਨੇ ਕਾਹਨੂੰ ਦੱਸਣਾ ਏ? ਚੱਲ ਉਹਨੂੰ ਜਦ ਪਤਾ ਲੱਗ ਜੂਗਾ ਉਹ ਵੱਖਰੀ ਗੱਲ ਆ, ਜੇ ਤੂੰ ਜਾਂ ਮੈਂ ਦੱਸੂਗੀ ਨਾ, ਜੱਸੀ ਨੇ ਤਾਂ ਆਪਣੇ ਗਲ ਪੈ ਜਾਣਾ ਵੀ ਤੁਸੀਂ ਦੱਸ ਕੇ ਲੜਾਈ ਕਰਾਉਂਦੇ ਹੋ
ਹੋ ਮਾਂ, ਲੜਾਈਆਂ ਵੀ ਕਦੇ ਪਤਾ ਲੱਗੇ ਬਿਨਾਂ ਰਹਿੰਦੀਆਂ ਨੇ, ਕਿਤੇ ਪਤਾ ਲੱਗ ਹੀ ਜਾਂਦੀਆਂ ਨੇ, ਠੀਕ ਹੈ ਨਾ?
ਚੱਲ ਪੁੱਤ, ਗੱਲ ਤਾਂ ਤੇਰੀ ਸਿਆਣੀ ਐ ਵੀ ਪਤਾ ਲੱਗੇ ਬਿਨਾਂ ਤਾਂ ਕੁਛ ਰਹਿੰਦਾ ਨਹੀਂ ਹੁੰਦਾ, ਪਰ ਦੋ ਚਾਰ ਦਿਨ ਵਿਚਾਰਾ ਉਹ ਵੀ ਹੱਸ ਖੇਡ ਜੂਗਾ। ਉੱਥੇ ਤਾਂ ਤੈਨੂੰ ਪਤਾ ਡਿਊਟੀ ਤੇ ਤਾਂ ਹਰ ਟਾਈਮ ਬੰਦੇ ਨੇ ਬੁੱਝਾਂ ਵਾਂਗੂ ਖੜੇ ਰਹਿਣਾ।
ਉਹ ਤਾਂ ਠੀਕ ਆ ਮਾਂ, ਨਾਲ ਇੱਕ ਗੱਲ ਆ, ਬਾਈ ਤਾਂ ਮੂੰਹ ਦੇਖ ਕੇ ਦੱਸ ਦੂਗਾ ਵੀ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ, ਉਹ ਤਾਂ ਤੈਨੂੰ ਪਤਾ ਉਹਦੀ ਫੇਸ ਪੜ੍ਹ ਲੈਂਦਾ।
ਚੱਲ ਪੁੱਤ, ਤੂੰ ਵੀ ਇੰਨੀ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਤੈਨੂੰ ਕੋਈ ਨਾ ਕੋਈ ਕੰਮ ਤਾਂ ਮਿਲੇ ਜਾਊਗਾ। ਨਹੀਂ ਤਾਂ ਮੈਨੂੰ ਪਤਾ ਹੈ ਵੀ ਸ਼ਿਵ ਤੇਰੇ ਕੋ ਪੂਰੀ ਮਦਦ ਕਰੂਗਾ, ਕੋਈ ਕੰਮ ਤੋਰ ਕੇ ਦੇ ਜਾਊਗਾ ਪੁੱਤ ਤੈਨੂੰ।
ਉਹ ਤਾਂ ਹੀ ਤਾਂ ਮਾਂ ਮੈਂ ਸੋਚ ਰਿਹਾਗਾ ਬਾਈ ਨੂੰ ਤਾਂ ਦੱਸਣਾ ਹੀ ਪਊਗਾ।
ਹਾਂ ਕੋਈ ਗੱਲ ਨਹੀਂ, ਆਹ ਗੱਲ ਤਾਂ ਉਹਨੂੰ ਦੱਸ ਦੀ ਤੂੰ, ਨਾਲੇ ਪਾਸੇ ਹੋ ਕੇ ਦੱਸੀ, ਜੱਸੀ ਦੇ ਸਾਹਮਣੇ ਨਾ ਕਹੀਂ। ਤੈਨੂੰ ਪਤਾ ਜੱਸੀ ਨੇ ਤਾਂ ਫੇਰ ਉਹਨੂੰ ਕਹਿ ਦੇਣਾ ਵੀ ਕਿਉਂ ਦਿੰਨਾ ਇਹਨੂੰ ਪੈਸੇ ਤੂੰ।
ਕਿਉਂ ਐਂ ਤਾਂ ਉਹ ਕਰਦੀ ਰਹੂ ਮਾਂ, ਕਿੰਨਾ ਕੁ ਟਾਈਮ ਡਰ ਡਰ ਕੇ ਟਾਈਮ ਕੱਢੀ ਚੱਲਾਂਗੇ।
ਚੱਲ ਠੀਕ ਆ, ਆਉਣੇ ਵਾਲਾ ਹੋਊਗਾ, ਨਾਲੇ ਉਹ ਵੀ ਫੋਨ ਕਰੂਗਾ, ਲੈ ਕੇ ਵੀ ਆਉਣਾ ਹੋਣਾ ਉਹਨੂੰ ਅੱਡੇ ਤੋਂ, ਜਾਈ ਨਾ ਹੁਣ ਕਿਤੇ।
ਮੈਂ ਤਾਂ ਕਿਤੇ ਜਾਣਾ, ਹੁਣ ਤਾਂ ਆ ਗਿਆ, ਕੋਈ ਨਾ ਮੈਂ ਚੱਲ ਜੂੰਗਾ। ਚੱਲ ਮਾਂ, ਆ ਬਣਾ ਲਾ ਦਾਲ ਸਬਜ਼ੀ ਜੀ, ਮੈਂ ਦੇਖਦਾ ਜਦੋਂ ਬਾਈ ਦਾ ਫੋਨ ਆ ਗਿਆ ਮੈਂ ਚੱਲ ਜੂੰਗਾ।
ਠੀਕ ਆ ਪੁੱਤ, ਬਣਾਉਣਗੀਆਂ ਤਾਂ ਉਹੀ ਬਸ, ਮੈਂ ਤਾਂ ਕੱਟ ਕੇ ਦੇ ਦੂੰਗੀ ਉਹਨਾਂ ਨੂੰ।
ਪ੍ਰੀਤ ਅਹ ਪ੍ਰੀਤ ਠੀਕ ਆ ਹੁਣ?
ਹਾਂ ਹੁਣ ਤਾਂ ਫਰਕ ਆ ਉਹਨੂੰ।
ਆ ਲਓ ਜੀ ਚਾਹ।
ਘਰ ਦੀ ਚਾਹ ਪੀਤੀ ਨੂੰ ਨਾ ਮੈਨੂੰ ਤਾਂ ਲੱਗਦਾ ਸਾਲ ਹੀ ਹੋ ਗਏ ਹੋਣੇ। ਪਹਿਲਾਂ ਜਦੋਂ ਮੈਂ ਆਇਆ ਸੀ ਉਦੋਂ ਮੈਂ ਚਾਹ ਪੀਂਦਾ ਨਹੀਂ ਸੀ। ਚੱਲ ਹੁਣ ਭਰ ਕੇ ਦੇਖਦਾ ਘੁੱਟ। ਮਿੱਠਾ ਪੱਤੀ ਦੇਖ ਕੇ ਪਾਈ ਹੈ ਨਾ।
ਪੀ ਕੇ ਤਾਂ ਦੇਖੋ ਤੁਸੀਂ ਤੁਸੀਂ ਤਾਂ ਬਾਰ-ਬਾਰ ਮੰਗੋਗੇ ਚਾਹ। ਕਿਵੇਂ ਲੱਗੀ?
ਨੰਗ ਤਾਂ ਜਾਣ ਦੇ ਗੱਲ ਰਹੀ।
ਹਜੇ ਲੰਗੀ ਹੋ ਨਹੀਂ?
ਬੋਲਣ ਤੂੰ ਜ਼ਿਆਦਾ ਨਹੀਂ ਲੱਗੀ?
ਨਾ ਨਾ, ਕਿੱਥੇ ਵਾਲਾ ਬੋਲਦੀ ਆ। ਨਾਲੇ ਮੇਰੀ ਗੱਲ ਸੁਣੋ, ਆ ਬਾਬਲੂ ਨੂੰ ਦੇਖੋ।
ਪਹਿਲਾਂ ਤੂੰ ਮੇਰੀ ਸੁਣ, ਐਡੀ ਗੱਲਬਾਤ ਹੈ ਨਹੀਂ ਖੈਰ ਚਾਹ ਚ ਜਿੱਡੀ ਤੇ ਬਣਾਤੀ।
ਅੱਛਾ ਫਿਰ ਨਾ ਪੀਓ, ਚੱਲ ਲੈ ਫੜਾ ਦੋ।
ਚਲ ਪੀ ਤਾਂ ਲੈਣਾ, ਕੋਈ ਨਹੀਂ।
ਨਾਲੇ ਜੀ ਕਰਦਾ ਪੀਣ ਨੂੰ। ਹੁਣ ਦੱਸਾਂ?
ਹਾਂ ਬੋਲ।
ਆ ਬਾਬਲੂ ਨੂੰ ਦੇਖੋ, ਜਮਾ ਨੀ ਸ਼ਰਮ ਆਉਂਦੀ ਹੈਗੀ, ਸਾਰਾ ਦਿਨ ਗਲੀਆਂ 'ਚ ਫਿਰਦਾ ਰਹਿੰਦਾ ਹੈ। ਨਾ ਉਹਨੂੰ ਐਂ ਕਹਿ ਦੋ ਮਾੜਾ ਮੋਟਾ ਵੀ ਕੰਮ ਕਾਰ ਤਾਂ ਕਰ ਲਏ ਉਹ।
ਹਾਲ ਨਾ ਚਾਲ ਸਿੱਧੀ ਸ਼ੁਰੂ ਹੋ ਗਈ, ਕੀ ਗੱਲ ਹੋ ਗਈ? ਐਵੇਂ ਦਾ ਕੀ ਕਰਤਾ ਉਹਨੇ?
ਲੈ ਹੋਰ ਹੁਣ ਮੈਨੂੰ ਤਾਂ ਬਹੁਤ ਗੁੱਸਾ ਆਈ ਜਾਂਦਾ ਉਹ ਤੇ। ਸਾਰਾ ਦਿਨ ਗਲੀਆਂ 'ਚ ਫਿਰਦਾ ਰਹਿੰਦਾ ਹੈ, ਕੰਮ ਕਰਦਾ ਨਾਮ ਨਹੀਂ ਲੈਂਦਾ। ਕਹਿੰਦਾ ਮੈਂ ਕੰਮ ਪੁੱਛਣ ਗਿਆ ਸੀ, ਕੰਮ ਪੁੱਛਣ ਗਿਆ ਸੀ, ਆ ਕੇ ਵਿਹਲਾ ਬੈਠ ਜਾਂਦਾ ਉਰੇ। ਬਈ ਆਪਣੇ ਸਿਰੋਂ ਖਾਣ ਲੱਗ ਰਿਹਾ ਉਹ, ਕਿੰਨਾ ਕੁ ਟਾਈਮ ਚੱਲੂਗਾ ਐਵੇਂ? ਨਾਲੇ ਇੱਕ ਉਹ ਮਹਾਰਾਣੀ ਨੂੰ ਲਿਆ ਰੱਖਿਆ ਉਰੇ, ਭਜਾ ਕੇ ਲਿਆਇਆ ਉਹਨੂੰ। ਉਹ ਸਾਰਾ ਦਿਨ ਬੈਠੀ ਰਹਿੰਦੀ ਹੈ ਵਿਹਲੀ, ਸਾਰਾ ਦਿਨ ਕੰਮ ਮੈਂ ਕਰਦੀ ਆ।
ਚੱਲ ਕੋਈ ਨਾ, ਊਈਂ ਨਾ ਗੁੱਸੇ ਹੋ ਤੂੰ, ਮੈਂ ਇੱਕ ਵਾਰ ਕਰ ਲੂੰਗਾ ਉਹਦੇ ਨਾਲ ਗੱਲ। ਨਾਲੇ ਕੰਮ ਕਰਦਾ ਤਾਂ ਅੱਜ ਕੱਲ੍ਹ ਸਾਰੇ ਨੂੰ ਹੀ ਔਖਾ ਹੋ ਰਿਹਾ। ਸਾਡੇ ਵਰਗੇ ਜਿਹੜੇ ਸਰਕਾਰੀਆਂ ਤੇ ਨੇ, ਅਸੀਂ ਤਾਂ ਚੱਲ ਠੀਕ ਆ, ਪ੍ਰਾਈਵੇਟ ਕੰਮ ਕਿੱਥੇ ਨੇ ਪੰਜਾਬ 'ਚ?
ਤੁਹਾਡਾ ਤਾਂ ਫਿਰ ਵੀ ਸਰੀ ਜਾਂਦਾ ਹੈ ਕੰਮ ਕਾਰ ਕਣੀ, ਮੈਂ ਔਖੀ ਹੁੰਨੀ ਆ। ਨਾ ਤਾਂ ਮੰਮੀ ਕੰਮ ਕਰੇ, ਉਹ ਵੀ ਉਸੇ ਦੇ ਹੋ ਕੇ ਬੈਠ ਗਈ। ਉਹਨੂੰ ਨਵੇਂ ਦਿਨ ਆ ਰੋਜ਼ ਨਵਾਂ ਸੂਟ ਚੱਕ ਲਿਆਉਂਦੀ ਆ ਉਹਨੂੰ ਆਏ ਦਿਨ।
ਲੈ, ਤੈਨੂੰ ਪਹਿਲਾਂ ਘੱਟ ਲੈ ਕੇ ਦਿੱਤੇ ਨੇ ਮੰਮੀ ਤੋਂ ਹੈ?
ਹੁਣ ਤਾਂ ਮੈਨੂੰ ਕੋਈ ਨਹੀਂ ਲਿਆ ਕੇ ਦਿੰਦੀ ਹੈਗੀ ਮੰਮੀ ਮੰਮੀ ਕਿਉਂ ਲਿਆ ਕੇ ਦਊਗੀ ਵੀ ਪੈਸੇ ਤਾਂ ਆਪਣੇ ਨੇ।
ਉਹ ਚੱਲ ਕੋਈ ਨਾ, ਮੇਰੀ ਗੱਲ ਸੁਣ ਜੱਸੀ, ਨਵੇਂ ਨਵੇਂ ਦੇ ਨਾ ਚਾਅ ਹੁੰਦੇ ਹੀ ਆ ਹਰੇਕ ਨੂੰ, ਠੀਕ ਹੈ? ਬਸ ਮੰਮੀ ਨੂੰ ਵੀ ਚਾਅ ਹੈ, ਉਹ ਫਿਰ ਵੀ ਛੋਟੀ ਨੂੰ ਆਈ ਹੈ।
ਹੂੰ, ਭੱਜ ਭੱਜ ਕੇ ਆਈ ਆ ਉਹ, ਵਿਆਹ ਕੇ ਨਹੀਂ ਲਿਆਂਦੀ ਹੈਗੀ। ਚਾਅ ਤਾਂ ਫੇਰ ਹੋਵੇ।
ਉਹ ਵਿਆਹ ਤਾਂ ਹੋਈ ਹੈ, ਚਾਹੇ ਭੱਜ ਕੇ ਹੋ ਗਿਆ ਚਾਹੇ ਊਂ ਜਾ ਕੇ ਬਰਾਤ ਲੈ ਆਉਂਦੇ ਹੈ।
ਪਹਿਲਾਂ ਬਬਲੂ ਦੇਖ ਤਾਂ ਲੈਂਦਾ ਮੈਂ ਕਮਾਉਣ ਜੋਗਾ ਹੈਗਾ, ਫੇਰ ਲਿਆਉਂਦਾ।
ਚੱਲ ਇਹ ਗੱਲ ਤਾਂ ਮੈਂ ਮੰਨਦਾ ਉਹਦੀ ਗਲਤੀ ਹੈ, ਪਰ ਹੁਣ ਇਹ ਥੋੜੀ ਹੈ ਵੀ ਉਹਨੂੰ ਘਰੋਂ ਕੱਢ ਦੋਗੇ ਤੁਸੀਂ
ਤੁਸੀਂ ਇੱਕ ਵਾਰ ਕਹਿ ਤਾਂ ਦਿਓ ਵੀ ਕੰਮ ਤੇ ਲੱਗ ਜਾ ਬਈ, ਐ ਨਹੀਂ ਚੱਲਦਾ ਸਾਰੀ ਉਮਰ।
ਚੱਲ ਕੋਈ ਨਹੀਂ, ਮੈਂ ਕਹਿ ਦੂੰਗਾ।
ਹਾਂ
ਨਾਲੇ ਉਹ ਛੋਟੀ ਨਾਲ ਤਾਂ ਤੇਰੀ ਬਣਦੀ ਹੋਣੀ, ਨਾਲੇ ਤੈਨੂੰ ਤਾਂ ਭੈਣ ਮਿਲ ਗਈ।
ਭੈਣ ਕੀ ਮਿਲ ਗਈ, ਉਹ ਬੈਠੀ ਆ ਬਿਮਾਰ ਦਾ ਬਹਾਨਾ ਲਾਈ, ਕਹਿੰਦੀ ਮੇਰੇ ਤੋਂ ਤਾਂ ਕੰਮ ਹੁੰਦਾ ਨਹੀਂ ਹੈਗਾ। ਠੰਡ 'ਚ ਮੈਂ ਮਰੀ ਜਾਂਦੀ ਆ, ਕੰਮ ਸਾਰੇ ਕਰਨੇ ਪੈਂਦੇ ਨੇ ਮੈਨੂੰ।
ਨਾਲੇ ਕੰਮ ਕਿਹੜੇ ਨੇ ਆਪਣੇ ਘਰੇ? ਚਾਰ ਤਾਂ ਜੀ ਹੋ ਤੁਸੀਂ ਹੈ। ਮੈਂ ਬਾਹਰ ਰਹਿਣਾ, ਤੁਹਾਡੇ ਕੱਪੜੇ ਨੇ ਜਾਂ ਰੋਟੀ ਹੈ, ਹੋਰ ਕੀ ਕੰਮ ਹੈ? ਸਫਾਈ ਵਾਲੀ ਤੁਸੀਂ ਰੱਖੀ ਹੋਈ ਹੈ।
ਕੀ ਸਫਾਈ ਵਾਲੀ ਤਾਂ ਚੱਜ ਨਾਲ ਕਰਦੀ ਨਹੀਂ ਹੈਗੀ, ਮੈਨੂੰ ਹੀ ਕਰਨੀ ਪੈਂਦੀ ਹੈ ਸਫਾਈ ਵੀ।
ਬਸ ਫਿਰ ਐਂ ਕਹੋ ਨਾ ਵੀ ਨਖਰੇ ਹੇਠ ਨਹੀਂ ਆਉਂਦੀ। ਹੈ
ਫੇਰ ਹੁਣ ਕੀ ਕਰੀਏ, ਅਗਲੀ ਜਦੋਂ ਕਰਦੀ ਨਹੀਂ ਹੈਗੀ। ਹੁਣ ਪ੍ਰੀਤ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਜਦੋਂ ਬਈ ਅਸੀਂ ਬੇਲ
ਫਿਰ ਉਹਨੂੰ ਕਾਹਦਾ 2000 ਦਿੰਦੇ ਹੋ? ਹਟਾ ਦਿਓ, ਆਪੇ ਕਰ ਲਿਆ ਕਰੋ ਸਾਰੇ ਕੰਮ। ਸਾਨੂੰ ਵੀ ਤਾਂ ਉੱਥੇ ਲਾਈ ਰੱਖਦੇ ਨੇ।
ਹਾਂ ਫਿਰ ਮੈਂ ਤਾਂ ਕਰਦੀ ਆ ਤੁਸੀਂ ਤਾਂ
ਨਾਲੇ ਨੌਕਰੀ ਮੈਂ ਕਲਰਕੀ ਦੀ ਕਰਦਾ, ਉਹ ਬੇਲਚਾ ਜਾਂ ਫੜਾਈ ਓ ਰੱਖਦੇ ਨੇ, ਸਾਰਾ ਦਿਨ ਉੱਥੇ ਕੱਖ ਕੱਠਣ ਤੇ ਲਾਈ ਰੱਖਦੇ ਨੇ ਸਾਨੂੰ ਹੈ।
ਤੁਹਾਨੂੰ ਤਾਂ ਹੁਣ ਕਰਨਾ ਪਊਗਾ ਹੀ।
ਲੈ, ਫਿਰ ਤੁਸੀਂ ਤੁਸੀਂ ਨਹੀਂ ਕਰ ਸਕਦੇ ਹੈ ਘਰ ਦਾ?
ਤੁਹਾਡੀ ਤਾਂ ਜੌਬ ਹੈ। ਮੈਂ ਤਾਂ ਕਰੀ ਜਾਂਦੀ ਆ, ਫਿਰ ਉਹ ਤਾਂ ਵਿਹਲੇ ਨੇ ਬਈ ਦੋਨੇ ਜੀ, ਉਹਨਾਂ ਦਾ ਕੌਣ ਕਰੇ?
ਵਿਹਲੇ ਨੇ ਚੱਲ ਕੋਈ ਨਾ, ਆਉਣ ਸਾਰੀ ਨਾ ਤੂੰ ਮੇਰੇ ਦਿਮਾਗ 'ਚ ਨਾ ਆ ਟੈਨਸ਼ਨਾਂ ਜਿਹੀਆਂ ਪਾ ਦੇ, ਠੀਕ ਹੈ? ਕੋਈ ਨਹੀਂ, ਮੈਂ ਕਰ ਲੂੰਗਾ ਗੱਲ।
ਸੋਨੂੰ ਤਾਂ ਮੇਰੀਆਂ ਗੱਲਾਂ ਬੁਰੀਆਂ ਲੱਗਦੀਆਂ ਨੇ, ਤੁਸੀਂ ਵੀ ਨਹੀਂ ਕਹਾਉਂਦੇ ਹੈਗੇ ਗੱਲ, ਉਹ ਤਾਂ ਕਿੱਥੋਂ ਕਹਾ ਲੈਣਗੇ ਮੇਰੀ ਗੱਲ।
ਲੈ ਚਾਹ ਦੁਬਾਰੇ ਬਣਾ ਕੇ ਲਿਆ।
ਕਿਉਂ, ਕੀ ਹੋ ਗਿਆ?
ਵਧੀਆ ਨਹੀਂ ਹੈਗੀ।
ਲੈ, ਤੁਹਾਡੇ ਤਾਂ ਨਾ ਕਰੇ ਹਟਾਉਂਦੀ ਨਹੀਂ ਹੈਗੀ ਚਾਹ। ਤੁਸੀਂ ਐਂ ਕਹਿ ਦੋ ਮੈਂ ਪੀਣੀ ਨਹੀਂ ਸੀ।
ਲੈ, ਕਿਉਂ ਨਹੀਂ ਪੀਣੀ ਸੀ?
ਫਿਰ ਹੋਰ ਕੀ ਬਣਾਵਾਂ? ਕੌਫੀ ਬਣਾ ਦਾਂ?
ਪਹਿਲਾਂ ਚਾਹ 'ਚ ਤਾਂ ਦੇਖ ਲੈ, ਮਿੱਠਾ ਤਾਂ ਦੇ, ਕੁੱਟ ਭਰ ਕੇ ਦੇਖ ਇਹਦੀ।
ਚੱਲ ਕੋਈ ਨਾ ਫਿਰ ਤਾਂ।
ਜਾ ਬਣਾ ਕੇ ਲਿਆ ਦੁਬਾਰੇ। ਆਏ ਬਾਅਦ ਚ ਪਹਿਲਾਂ ਚੱਲ ਪਈ ਆਹ ਹੋ ਗਿਆ ਵਾਹ ਹੋ ਗਿਆ, ਵੀ ਮਾੜਾ ਮੋਟਾ ਸਬਰ ਤਾਂ ਕਰ ਲੈ। ਆਹੀ ਗੱਲਾਂ ਤੋਂ ਟਲ ਕੇ ਪਹਿਲਾਂ ਮੈਂ ਭਰਤੀ ਹੋਇਆ ਸੀ, ਆਹੀ ਚੀਜ਼ਾਂ ਦੁਬਾਰੇ ਹੋਣ ਲੱਗੀ। ਪਹਿਲਾਂ ਮਾਂ ਚੱਲਦੀ ਰਹਿੰਦੀ ਸੀ, ਕਦੇ ਗੁਆਂਢਣ ਨਾਲ ਲੜ ਪਈ, ਕਿਹਦੇ ਨਾਲ ਲੜ ਪਈ।